ਆ ਗਏ ਆ ਗਏ ਛੋਲੇ ਭਟੂਰੇ, ਸਾਰੇ ਖਾਓ ਛੋਲੇ ਭਟੂਰੇ। ਅਗਲੀ ਟਿਊਨ ਆ ਗਈ। ਲਓ ਜੀ, ਸਾਡੇ ਪਰਿਵਾਰ 'ਚ ਹੋਰ ਵਾਧਾ ਹੋ ਗਿਆ, ਸਾਡੇ ਪਰਿਵਾਰ 'ਚ ਹੋਰ ਵਾਧਾ ਹੋ ਗਿਆ। ਲਓ ਭਾਈ, ਵੱਡੇ ਵੱਡੇ ਬੰਦੇ, ਵੱਡੇ ਵੱਡੇ ਬੰਦੇ
ਨਿੰਮਾ ਜੱਟ ਵੀ ਕਿਸੇ ਨੇ ਬਣ ਜਾਣਾ।
ਨੇ ਬਣ ਜਾਣਾ ਨਾ।
ਹਾਂ ਨਹੀਂ।
ਉਹ ਵਾਹਿਗੁਰੂ, ਸਤਨਾਮ ਸੱਚਾ ਪਾਤਸ਼ਾਹ। ਬਾਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਲੜ ਸੁਰੀ। ਲਓ ਜੀ, ਨਿੰਮਾ ਭਾਜੀ ਖੜੇ ਨੇ ਇੱਧਰ ਆ ਕੇ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ। ਤਿਆਰੀ ਹੈ ਜੀ ਬਸ ਸਾਡੇ ਹੁਣ ਜਾਣ ਦੀ। ਮੈਨੂੰ ਇੱਕ ਸੌ ਇੱਕ ਬੁਖਾਰ ਆ ਨਿੰਮੇ, ਫਿਰ ਵੀ ਤੇਰੇ ਨਾਲ ਚੱਲਿਆ ਮੈਂ।
ਲੈ
ਮੈਂ ਕਿਹਾ ਤੇਰੀ ਮਿੱਸਿਆ ਮਸ ਨਾ ਮਸ ਮੱਸਿਆ ਮਿਸ ਨਾ ਹੋ ਜਾਵੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਉਹ ਜਿਹੜਾ ਪਹਿਲਾਂ ਸੀ ਉਹ ਸਾਡੀ ਇੰਟਰੋ ਸੀ, ਹੁਣ ਸਾਡੀ ਵੀਡੀਓ ਸ਼ੁਰੂ ਹੋਣ ਲੱਗੀ ਆ। ਤੇ ਮੱਸਿਆ ਜੀ ਕੱਲ੍ਹ ਨੂੰ, ਤੇ ਅੱਜ ਅਸੀਂ ਜਾਂਦੇ ਹੁੰਦੇ ਆ, ਲਾਡੀ ਭਾਜੀ ਸਾਡੇ ਨਾਲ ਨਹੀਂ ਚੱਲੇ, ਉਹ ਆਪਣੀ ਫੈਮਿਲੀ ਨਾਲ ਚੱਲਿਆ। ਦੇਖਾਂਗੇ ਉੱਥੇ ਜੇ ਲਾਡੀ ਭਾਜੀ ਨਾਲ ਟੱਕਰੇ ਹੋਏ ਤਾਂ ਠੀਕ ਹੈ, ਸ਼ਾਇਦ ਜਾਵੇ ਜਾਂ ਇਹ ਵੀ ਇਹ ਨਹੀਂ ਪਤਾ ਸ਼ਾਇਦ ਉਹ ਕੱਲ੍ਹ ਨੂੰ ਜਾਵੇ, ਇਹਦੇ ਬਾਰੇ ਪਤਾ ਨਹੀਂ ਹੈ ਸਾਨੂੰ। ਹਾਲੇ ਅਸੀਂ ਗੱਡੀ 'ਚ ਬੈਠ ਕੇ ਫੋਨ ਕਰਾਂਗੇ, ਇਨਫੋਰਮੇਸ਼ਨ ਲਵਾਂਗੇ। ਤੇ ਉਹ ਕਹਿੰਦਾ ਵੀ ਤੂੰ ਤਾਂ ਆਪਣੀ ਫੈਮਿਲੀ ਨੂੰ ਘੁਮਾਉਂਦਾ ਰਹਿੰਦਾ, ਮੇਰੀ ਇਹ ਵੀ ਨਿੰਮਾ ਹੀ ਮੇਰੀ ਫੈਮਿਲੀ ਹੋਵੇ, ਇਹਨੂੰ ਵੀ ਘੁਮਾਉਂਦਾ ਰਹਿੰਦਾ, ਘਰਦਿਆਂ ਨੂੰ ਵੀ, ਹੋਰ ਦੋਸਤਾਂ ਨੂੰ ਵੀ।
ਹੂੰ
ਕਹਿੰਦਾ ਮੈਂ ਆਪਣੇ ਘਰ ਦੇ ਕਿਤੇ ਲੈ ਕੇ ਨਹੀਂ ਗਿਆ ਹੈਗਾ। ਅੱਜ ਕਹਿੰਦਾ ਮੈਂ ਆਪਣੇ ਘਰ ਦੇ ਘੁਮਾਉਣੇ ਆ ਤੇ ਦਰਬਾਰ ਸਾਹਿਬ ਮੱਥਾ ਟੇਕਣਾ। ਉੱਥੇ ਮੈਂ ਇੱਕ ਦੋ ਲੋਕੇਸ਼ਨ ਹੈ, ਜਿੱਦਾਂ ਸਾਡਾ ਪਿੰਡ ਹੋਇਆ, ਵਾਹਗਾ ਬਾਰਡਰ ਹੋਇਆ, ਸ਼ਾਇਦ ਕਿੱਧਰ ਕਿਆ ਇਹ ਨਹੀਂ ਪਤਾ ਹੁਣ ਕਿੱਧਰ ਕਿੱਧਰ ਜਾਵੇ ਉਹ।
ਹਾਂ
ਤੇ ਮੈਨੂੰ ਜਿਹੜਾ ਨਿਵੇਂ ਮੇਰੀ ਹੋਈ ਬਹੁਤ ਜ਼ਿਆਦਾ ਥਕਾਵਟ। ਮੈਂ ਕੱਲ੍ਹ ਵੀ ਦਵਾਈ ਲੈਂਦੀ ਸੀ, ਉਲਟੀਆਂ ਲੱਗੀ ਸ਼ਾਮ ਨੂੰ, ਕੱਚਾ ਕੱਚਾ ਦਿਲ ਹੋਈ, ਦੋ ਕੁ ਦਿਨ ਤੋਂ ਦਿਲ ਕੱਚਾ ਕੱਚਾ ਜਿਹਾ ਹੋਈ ਜਾਂਦਾ, ਉਲਟੀ ਜਾਣ ਨੂੰ ਹੋਈ ਜਾਂਦਾ।
ਹੂੰ
ਤੇ ਅੱਜ ਸਵੇਰੇ ਜਦੋਂ ਬੁਖਾਰ ਚੈੱਕ ਕਰਿਆ, ਮੈਨੂੰ ਇੱਕ ਸੌ ਇੱਕ ਬੁਖਾਰ।
ਅੱਛਾ।
ਫਿਰ ਦਵਾਈ ਲਿਆਂਦੀ, ਉਹਨਾਂ ਦਵਾਈ ਦਿੱਤੀ, ਖੁਰਾਕ ਲੈ ਲਈ, ਜੱਦੀ ਉਹ ਫੁਰਤੀ ਜਿਹੀ ਪੈ ਗਈ ਥੋੜ੍ਹੀ ਜਿਹੀ, ਸਰੀਰ ਨੂੰ ਗਰਮੀ ਜਿਹੀ ਆ ਗਈ ਬਹੁਤ ਜ਼ਿਆਦਾ।
ਹੂੰ
ਮੈਨੂੰ ਲੱਗਦਾ ਵੀ ਹੁਣ ਬੁਖਾਰ ਉਤਰ ਜਾਊਗਾ।
ਉਤਰ ਜਾਣਾ ਬਾਈ।
ਹਾਂ, ਤੇ ਟਾਈਮ ਹੋ ਚੱਲਿਆ ਹੁਣ ਸਾਡਾ ਭਾਈ ਸਾਢੇ ਦਸ ਕਿਹਾ ਤਾਂ ਅੱਗੇ ਸਾਡਾ ਪਰਮੇਸ਼ਰ ਖੜਾ, ਪਰਮੇਸ਼ਰ ਜੀ ਨੂੰ ਮਿਲਣਾ। ਪਰਮੇਸ਼ਰ ਉਹ ਉੱਪਰ ਵਾਲਾ ਪਰਮੇਸ਼ਰ ਨਹੀਂ, ਇੱਕ ਸਾਡੇ ਬੰਦੇ ਦੇ ਨਾਮ ਪਰਮੇਸ਼ਰ, ਸਾਡਾ ਰੋਪੜ ਵਾਲਾ ਪਰਮੇਸ਼ਰ ਆ, ਉਹਨੂੰ ਮਿਲਦੇ ਆ।
ਰੋਪੜ ਵਾਲਾ ਪਰਮੇਸ਼ਰ।
ਚੱਲ ਬੈਠ ਮੈਨੂੰ ਫਿਰ ਗੱਡੀ 'ਚ ਹੈ ਤਾਂ ਸਾਡੀਆਂ ਹਵਾ ਭਰਾ ਲੈਂਦੇ ਆ।
ਆਏ ਕਿ ਨਹੀਂ ਜਾਣਾ
ਮੇਰੀ ਯਾਰ ਨਿੰਮੇ ਦੀਆਂ ਬਈ ਆ ਤਾਂ ਨਿੰਮੇ ਕਮਾਲ ਕਰਤੀ, ਲੋਡ ਦੇ ਨਾਲ ਖੁੱਸਾ ਪਾਇਆ ਹੋਇਆ।
ਹੈ ਬਾਈ? ਚੱਲਣ ਦੇ ਹੁਣ ਤੇ ਕੁੱਤਾ ਹੀ ਚੱਲਣ ਪੈਂਦਾ।
ਇਹ ਤਾਂ ਬਸ ਇਹ ਫਿਰ ਜਿਹੜੇ ਜੱਟ ਹੁੰਦੇ ਨਾ, ਫਿਰ ਇਦਾਂ ਹੀ ਇਹ ਅਲੱਗ ਅਲੱਗ ਚੀਜ਼ਾਂ ਪੇਸ਼ ਕਰਦੇ ਆ। ਲੋਡ ਦੇ ਨਾਲ ਬੂਟ ਹੁੰਦੇ ਆ।
ਤੂੰ ਬੂਟ ਨਹੀਂ ਬਾਈ ਮੈਨੂੰ ਤਾਂ
ਹੂੰ ਚੱਲ ਫਿਰ ਬੈਠ ਫਿਰ, ਆ ਗਿਆ ਮੈਂ।
ਮੇਰੇ ਸਭ ਕੋ ਨੌ ਤਾਰ ਤੇ ਆ ਦੇਖ, ਏਅਰਪੋਰਟ ਸਾਹਿਬ ਨਹੀਂ ਗਏ ਆਪਣੇ ਬੂਟ ਨੇ ਨੌ ਤਾਰ ਤੇ ਆ ਦੇਖ
ਹੈਂ ਹਾਂ ਹਾਂ ਅੱਛਾ, ਚੱਲ ਪਾ ਲਾ ਪਾ ਲਾ ਪਾ ਲਾ, ਕੋਈ ਨਹੀਂ ਕੋਈ ਨੀ, ਆ ਗਿਆ ਬਸ ਮੈਂ ਮੈਂ ਵੀ ਬੈਗ ਚੱਕ ਲਿਆ ਵਾ।
ਸਾਰੀ। ਆ ਵੀ ਤਾਰ ਤੇ ਨੌ।
ਆ ਲੈ ਵੀ ਨਿੰਮੇ ਖੜੇ ਪਿੱਛੇ ਬੈਗ ਖੁੱਲਦੀ ਡਿੱਗੀ ਆ। ਲਓ ਜੀ, ਬੈਗ ਤਾਂ ਰੱਖਿਆ ਦਿੱਤਾ ਰੱਖ।
ਉਹ ਨਿੰਮੇ, ਤੈਨੂੰ ਪ੍ਰਸ਼ਾਦ ਤਾਂ ਨਹੀਂ ਦਿੱਤਾ ਹੈਗਾ?
ਹਾਂ ਹੈ ਨਹੀਂ ਆ ਕੇ ਦੇ ਦੀ ਫਿਰ।
ਪ੍ਰਸ਼ਾਦ ਪ੍ਰਸ਼ਾਦ ਦੇਣਾ ਤੈਨੂੰ ਹਨਾ। ਗੱਡੀ 'ਚ ਪਿਆ, ਜਾਂਦਾ ਜਾਂਦੀ ਖਾ ਲਈ ਹੁਣ, ਘਰਾਂ ਵੀ ਦੇਣਾ, ਵੰਡ ਕੇ ਖਾਂਦਾ ਹੁੰਦਾ।
ਅੱਛਾ ਨਹੀਂ ਘਰਾਂ ਵੰਡ ਵੰਡ ਕੇ ਖਾਂਦਾ ਮੈਂ। ਹਾਂ
ਚੱਲ ਠੀਕ ਹੈ। ਨਿੰਮੇ, ਆ ਵੀ ਲੈਪਟਾਪ ਹੀ ਰੱਖ। ਹੈਲੋ ਹੈਲੋ, ਆ ਲੈ ਫੜ, ਬਾਅਦ ਚ ਪਿੱਛੇ ਰੱਖ ਦਿੰਦੇ ਆ, ਫੜ ਕੇ ਰੱਖ ਮਾੜਾ ਜਿਹਾ ਆਪਣੇ ਕੋਲ।
ਠੀਕ ਆ ਬਾਈ।
ਇਹ ਜੀ ਮੇਰੀ ਹਾਲੇ ਵੀਡੀਓ ਅਪਲੋਡ ਨਹੀਂ ਹੋਈ ਹੈਗੀ, ਜਾਂਦੇ ਜਾਂਦੇ ਹੋ ਜੂਗੀ। ਰਸਤੇ 'ਚ ਫਿਰ ਸਾਨੂੰ ਪਰਮੇਸ਼ਰ ਜੀ ਨੇ ਮਿਲ ਜਾਣਾ, ਉਹ ਚਲਾਉਣਗੇ ਗੱਡੀ ਤੇ ਖੜ ਜਾ, ਕਿਆ ਹੋ ਗਿਆ, ਉਹ ਚਲਾਉਣਗੇ ਗੱਡੀ ਤੇ ਫਿਰ ਮੈਂ ਵੀਡੀਓ ਦਾ ਕੰਮ ਕਰ ਦੂੰਗਾ।
ਹੂੰ
ਜਦ ਤੱਕ ਰਹਿ ਕਿੰਨੇ ਮਿੰਟ ਰਹਿੰਦੇ ਨੇ ਮੇਰੇ ਥੱਲੇ?
ਹਾਂ
ਦਸ ਮਿੰਟ ਰਹਿੰਦੇ ਆ, ਦਸ ਮਿੰਟ ਤੱਕ ਹੋ ਜੂਗੀ ਫਟਾਫਟ।
ਹੂੰ ਹੋ ਜਾਣੇ ਬਾਈ।
ਲਓ ਜੀ, ਅਸੀਂ ਆ ਗਏ ਜੀ ਹੁਣ ਬੇਲਾ ਚੌਂਕ। ਬੇਲਾ ਚੌਂਕ ਪਰਮੇਸ਼ਰ ਖੜਾ ਸੜਕ ਤੋਂ ਪਾਰ, ਉਹ ਖੜਾ ਸੜਕ ਤੇ ਪਾਰ, ਇਹ
ਹੂੰ ਉਹ ਕਾਲੀ ਪੱਗ।
ਕਾਲੀ ਆਹ ਖੜਾ।
ਹਾਂ
ਹੁਣ ਆਪਾਂ ਗੱਡੀ ਇੱਧਰ ਲਾਈਏ, ਮੈਂ ਬੈਠਦਾ ਨੇ ਮੈਂ ਪਿੱਛੇ
ਹਾਂ ਬਾਈ
ਤੇ ਤੁਸੀਂ ਬੈਠੋ ਅੱਗੇ, ਮੈਂ ਜਦ ਤੱਕ ਆਪਣਾ ਦਫ਼ਤਰੀ ਕੰਮ ਨਿਬੇੜ ਲਵਾਂ।
ਬਸ ਠੀਕ ਹੈ।
ਆ ਜਾ ਭਾਈ ਓਏ ਪਰਮੇਸ਼ਰ।
ਇੱਕ ਬੰਦਾ ਸਾਡਾ ਘਟ ਗਿਆ।
ਲਾਡੀ ਭਾਜੀ, ਲਾਡੀ ਭਾਜੀ ਆਪਣੇ ਘਰਦਿਆਂ ਨਾਲ ਗਿਆ ਉਹ, ਮਿਲਦੇ ਆ ਉਹਨੂੰ ਜਾ ਕੇ।
ਹਾਂ ਆਹੋ ਕਹਿੰਦਾ ਤਾਂ ਦੱਸਦਾ ਤਾਂ ਕਹਿੰਦਾ ਮੈਂ ਤੇ ਹਾਂ ਕਰ ਹੋ ਗਈ।
ਅੱਛਾ, ਘਰਦਿਆਂ ਨੂੰ
ਹਾਂ ਕਹਿੰਦਾ ਲੈ ਕੇ ਰੱਬ ਦਾ ਨਾਮ ਗੱਡੀ ਤੋਰ ਲਾ ਬੇ ਡਰਾਈਵਰ ਲਾ।
ਮੈਨੂੰ ਕਾਹਤੋਂ ਨਹੀਂ ਗਿਆ ਵੀ ਤਾਂ
ਉਹ ਬਾਈ ਜਦ ਭੁੱਲ ਗਏ ਤੇ ਜਦ ਨਾ ਉੱਥੇ ਭੁੱਲ ਗਿਆ ਉੱਥੇ
ਮੇਰੇ ਮੇਸੀ ਹੁਣ ਆਪਣਾ ਕਰਦੇ ਫੋਨ ਬੰਦ।
ਹੂੰ।
ਹਾਂ, ਹੁਣ ਪਹਿਲਾਂ ਸ਼ਾਮ ਨੂੰ ਜਲੰਧਰ, ਪਰਸੋਂ ਨੂੰ ਦਿੱਲੀ।
ਦੱਬ ਦੇ ਕੀਲੀ। ਹਾਂ
ਇੰਨੀ ਕਿੰਨੀ ਜਲਦੀ ਆ?
ਜਲਦੀ ਉਹ ਮੀਂਹ ਦਾ ਕੋਈ ਭਰੋਸਾ ਨਹੀਂ ਕਿੱਥੇ ਮੀਂਹ ਉਤਰੇ ਹੋਣਾ।
ਮੈਂ ਜਲਦੀ ਨਹੀਂ, ਆਰਾਮ ਨਾਲ ਦੇਖੀ ਤਾਂ ਗੱਡੀ ਸਾੜਨ ਲਾ ਲਈ। ਮੀਂਹ ਦਾ ਕੋਈ ਭਰੋਸਾ ਨਹੀਂ ਹੈਗਾ।
ਹਾਂ।
ਹਾਂ
ਲਾਡੀ ਭਾਜੀ ਸਾਡਾ ਸਾਥ ਛੱਡ ਕੇ ਮੈਂ ਕਹਿੰਦਾ ਸਾਨੂੰ ਸਾਡੇ ਨਾਲ ਨਹੀਂ ਗਿਆ ਹੈਗਾ ਉਹ।
ਹੋਰ ਸਾਡੇ ਨਾਲ ਨਹੀਂ ਨਾ ਗਿਆ ਅੱਜ
ਹਾਂ ਚਲ, ਮੈਂ ਜਦ ਤੱਕ ਹੁਣ ਵੀਡੀਓ ਛੱਡਦੀ, ਜਦ ਤੱਕ ਫੋਟੋ ਫੋਟੋ ਲਾ ਕਾ।
ਕਿਤੇ ਬੱਟਾ ਤਾਂ ਨਹੀਂ ਤਾਰੇ ਆਓ ਮੈਂ ਅਗਲੀ ਵਾਰੀ ਵੀ ਤਾਂ ਗਿਆ।
ਉਹ ਹਮੇਸ਼ੀ ਕਿਤੇ ਨਾ ਯਾਰ, ਜਿੱਥੇ ਹਵਾ ਭਰਦੇ ਤਾਂ ਹਵਾ ਚੈੱਕ ਕਰਾਈਏ ਟਾਇਰਾਂ 'ਚ ਯਾਰ,
ਹਾਂਜੀ। ਠੀਕ ਹੈ।
ਕੀ ਟਾਇਰਾਂ 'ਚ ਹਵਾ ਬਹੁਤ ਘੱਟ ਹੈ। ਉੱਥੇ ਭਰਵਾਈ ਤੇ ਸੀ ਪਿੱਛੇ ਪੈਟਰੋਲ ਪੰਪ, ਪਰ ਉਹ ਚੱਲੇ ਹੀ ਨਹੀਂ ਹੈਗਾ ਯਾਰ। ਪਤਾ ਨਹੀਂ ਕਹਿੰਦਾ ਬਾਲ ਬੂਲ ਬੰਦ ਹੋ ਗਏ ਇਹਦੇ, ਕਹਿੰਦਾ
ਅੱਗੇ ਚੈੱਕ ਕਰਾ ਦਿੰਦੇ ਆ।
ਕਿਤੇ ਦੇਖ ਤੇ ਚੈੱਕ ਕਰਵਾਈਏ ਯਾਰ। ਲੈ ਵੀਰੇ, ਮੈਂ ਇੱਥੇ ਦੇਖਦੇ ਪਿੱਛੇ ਤਾਂ ਭਰਨੀ ਤੇ ਹੋਈ ਹੈਗੀ। ਹਾਂ ਰੱਬਾ,
ਠੀਕ ਹੈ, ਬਾਕੀ ਮੈਨੂੰ ਇਹ ਕਨਫਰਮ ਕਰਦੇ ਨਹੀਂ ਤਾਂ ਮੈਨੂੰ ਨਾ ਆਓ।
ਹਾਈ ਇਹਦੇ 'ਚ ਉਨੱਤੀ ਹੋ ਗਈ,
ਹਾਂ, ਤੇ ਮੈਂ ਤਾਂ ਕਰ ਮੈਂ ਕੈਸ਼ ਨਹੀਂ ਕਰ, ਮੇਰੇ ਟੈਂਕ ਕਲੋਜ਼ ਹੋ ਗਿਆ।
ਇਕੱਤੀ। ਦੇ ਟਾਈਮ ਆਏ ਅਸੀਂ, ਮੈਂ ਕਿਹਾ ਇੱਕ ਪਰੌਂਠਾ ਹੀ ਖਾ ਲਈਏ ਯਾਰ। ਲੈ ਵੀ ਚੱਕੋ, ਹੁਣ ਫੋਨ ਪਾ ਲਓ ਜੇਬ 'ਚ ਪਾਈ ਆਪਣੇ ਆਪਣੇ, ਗਰਮ ਗਰਮ ਖਾ ਲਓ। ਤਿੰਨ ਚਾਹ ਵੀ ਲਿਆ ਦੀ। ਹਾਂ, ਤਿੰਨ ਚਾਹ।
Hello sir. ਨਿੰਮੇ ਕਿਹੜਾ ਹੋਟਲ ਹੈ?
ਦੇਖ ਲੈ ਕਿਹੜਾ
ਚੱਲ ਤੇਰਾ ਹੀ ਆ, ਤੇਰੇ ਫੇਵਰਟ ਹੈ। ਲਓ ਜੀ, ਨਿੰਮਾ ਕਿਆ ਕਹਿੰਦਾ? ਨਿੰਮੇ ਕਿੰਨਾ ਸਟਾਰ ਰੂਮ ਹੈ
ਪਤਾ ਨਹੀਂ ਕਿਹੜਾ ਕਿਹੜਾ ਸਟਾਰ, ਮੈਨੂੰ ਪਤਾ ਕੀ ਸਟਾਰ ਕਿਹੜਾ ਅਹ ਕਿਹੜਾ ਇਹ?
ਦੱਸ ਦੇ ਪਹਿਲਾਂ। ਕਹਿੰਦਾ ਤਾਂ ਫੀ ਸਟਾਰ, ਫੀ ਸਟਾਰ,
ਹਾਂ, ਤੇ ਸਟਾਰ
ਫੀ ਸਟਾਰ ਹੋਟਲ ਆ, ਫੀ Star,
Three star.
ਮੈਨੂੰ ਕਹਿਣਾ ਫੀ ਫੀ ਸਟਾਰ।
ਫੀਟ ਸਟਾਰ, ਫੀਸਟ ਸਟਾਰ ਹੋਟਲ ਆ ਬਾਈ ਇਹ ਹੋਟਲ। ਨਿੰਮੇ ਦਾ ਬਾਈ ਫੀ ਸਟਾਰ ਹੀ ਹੁੰਦਾ, ਸਾਡਾ ਫੀ ਸਟਾਰ ਹੀ ਹੁੰਦਾ। ਅਸੀਂ ਕਿਹੜੇ ਅੰਗਰੇਜ਼ੀ ਪਿੱਛੇ ਤੋਂ ਸਿੱਖ ਕੇ ਆਏ ਆ। ਇਹ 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 ਦੱਸੀ ਦੱਸੀ ਦੱਸੀ, ਦੱਸ ਦੇ ਦੱਸ ਦੇ ਦੱਸ ਦੇ ਕਿੰਨਾ
ਨਹੀਂ, ਪਤਾ ਨਹੀਂ ਕਿਆ ਕਹਿੰਦਾ ਕਿਆ।
ਦੁਬਾਰੇ ਦੱਸੀ, ਦੁਬਾਰੇ ਕੰਨ ਚ ਦੱਸ ਦੇ ਕਿੰਨੇ,
ਉਹ ਵੀ ਪਿੱਛੇ ਬੋਲਦਾ।
ਹਾਂ,
ਫੇਰ ਦੱਸੀ।
ਨਹੀਂ ਸਮਝ ਆ ਰਿਹਾ ਬਾਈ ਨੂੰ।
ਚੱਲ ਮੈਂ ਇੱਧਰ ਸਾਈਡ ਨੂੰ ਹੋ ਜਾਣਾ, ਇੱਧਰ ਦੱਸ ਦੇ, ਕੰਨ ਚ ਦੱਸ ਦੇ।
ਉਹ ਨਹੀਂ, ਕੁਝ ਵੀ ਨਹੀਂ।
ਉਹ ਹਾਂ ਤਾਂ ਸਹੀ ਗੱਲ ਤਾਂ ਪਾ
ਕੋਈ ਗੱਲ ਹੈ ਕੋਈ ਹੋਰ
ਉਹ ਕੋਈ ਹੋਰ ਗੱਲ ਆ।
ਦੱਸ, ਉਹ ਉਹੀ ਗੱਲ ਹੈ, ਦੱਸ ਲੈ ਕਿੰਨੇ ਸਟਾਰ ਹੋਟਲ ਹੈ?
ਗੱਲ ਹੈ ਉਹ। ਨਹੀਂ ਨਹੀਂ, ਉਹ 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 ਨਹੀਂ ਹੈਗਾ।
ਉਹੀ ਹੈ, ਉਹੀ ਤੈਨੂੰ ਦੱਸ ਰਿਹਾ ਹੈ।
ਵੀ- ਨਹੀਂ, ਨਾ ਨਾ, ਹੋਰ
ਦੱਸ ਦੇ ਪਰਮੇਸ਼ਰ, ਦੱਸ ਦੇ।
ਉਹ ਨਹੀਂ ਹੈ।
ਗੱਲ ਹੋਰ ਹੈ, ਗੱਲ ਹੋਰ ਹੈ, ਉਹ ਦੱਸਣੇ ਵਾਲੀ ਨਹੀਂ ਹੈਗੀ।
ਦੇਖ ਲਓ ਬਾਈ, ਨਿੰਮਾ ਥੋਤੇ ਓਲਾ ਰੱਖਦਾ।
ਨਾ ਨਾ, ਮੈਂ ਉਹਲਾ ਨਹੀਂ ਰੱਖਦਾ।
ਤੂੰ ਓਲਾ ਤੇਰਾ ਕਰ ਦੇਣਾ ਚੋਲਾ ਚੋਲਾ, ਜੇ ਤਾਂ ਗੱਲ ਤੇ ਕੋਈ ਓਲਾ ਰੱਖਿਆ।
ਨਾ ਨਾ, ਮੈਂ ਉਹ ਨਹੀਂ, ਹੋਰ ਗੱਲ ਹੈ ਬਾਈ।
ਚਲੋ ਚੱਲੀਏ ਯਾਰ ਫਿਰ, ਚਲੋ। ਅਸੀਂ ਕਿਆ ਕਰਨਾ ਹੈ ਧਰਤੀ ਪਰ? ਖਾਣ ਆਏ ਹੋਏ ਆ ਤੇ ਖਾ ਰਹੇ ਆ,
ਆ ਕੇ ਮੈਂ ਪਹਿਲਾਂ ਪਹਿਲਾਂ ਪੇਟ ਪੂਜਾ।
ਫਿਰ ਫਿਰ ਰੱਬ ਦਾ ਨਾਮ।
ਹਾਂ
ਲਓ ਜੀ, ਪੁੱਜ ਗਏ ਦਰਬਾਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸੱਚਖੰਡ ਤਖਤਗੜ੍ਹ ਸਾਹਿਬ, ਸੱਚਖੰਡ ਸੱਚਖੰਡ ਹੈ। ਹੁਣ ਸੱਚਖੰਡ ਹੀ ਘੁੰਮ ਰਹੇ ਅਸੀਂ, ਜਿੱਥੇ ਸੱਚ ਦਾ ਉਤਾਰਾ ਹੁੰਦਾ। ਤੇ ਹੁਣ ਲੱਗੇ ਲਾਈਨ ਦੇ ਵਿੱਚ। ਓ ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ। ਤੇ ਅੱਜ ਸੰਗਤ ਘੱਟ ਹੈ, ਬਸ ਹੋਰ ਅੱਧੇ ਘੰਟੇ ਦੇ ਵਿੱਚ ਨਾ ਪੂਰੀ ਲਾਈਨ ਭਰ ਜਾਣੀ ਆ ਸਿਰੇ ਤੱਕ ਇਹ।
ਸਭ ਧਿਆਵਹੀ ਸਭ ਧਿਆਵਨ ਸੱਚੀ ਹਰ ਸੱਚੇ ਸਿਰਜਣਹਾਰ। ਸਭ ਜੀ ਤੁਮਾਰੇ ਜੀ ਤੁਮ ਜੀਆਂ ਕਾ ਦਾਤਾਰਾ। ਹਰ ਧਿਆਵਨ ਸੰਤਹੁ ਜੀ।
ਕੀਰਤਨ, ਉਸ ਤੋਂ ਬਾਅਦ ਰਹਿਰਾਸ ਸਾਹਿਬ, ਰਹਿਰਾਸ ਸਾਹਿਬ ਤੋਂ ਅਰਦਾਸਾਂ, ਅਰਦਾਸਾਂ ਤੋਂ ਬਾਅਦ ਫਿਰ ਅਸੀਂ ਚੱਲ ਪਏ। ਨਿੰਮਾ ਅੱਜ ਸਪੈਸ਼ਲ ਇਨਵਾਈਟਡ ਹੈ ਤੇ ਪਰਮੇਸ਼ਰ ਵੀ ਸਾਡੇ ਦੋਸਤ ਆ, ਫਿਲੀਪੀਨ ਤੋਂ ਆਏ ਹੋਏ ਆ ਤੇ ਉਹਨਾਂ ਨੇ ਇਨਵਾਈਟ ਕੀਤਾ ਹੋਇਆ ਤੇ ਚੱਲਦੇ ਆ ਫਿਰ ਅੱਜ।
ਹਾਂ,
ਕੁਲਚਾ, ਕੁਲਚਾ ਕਿਹੜਾ ਕਹਿੰਦੇ ਉਹ? ਕੁਲਚਾ ਲੈਂਡ, ਕੁਲਚਾ ਲੈਂਡ ਇੱਥੇ ਕੋਈ, ਉੱਥੇ ਬੁਲਾਇਆ।
ਅੱਛਾ, ਨਹੀਂ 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 ਨਹੀਂ, ਕੌਣ ਆ ਬਾਈ? ਉਹਦਾ ਨਾਂ ਕਿਆ ਹੈ?
ਦੁੱਖ ਭੰਜਨ, ਦੁੱਖ ਭੰਜਨ ਤੇਰਾ ਨਾਮ ਹੈ।
ਅੱਛਾ,
ਇੱਧਰ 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 ਨੂੰ। ਲਓ ਭਾਈ, ਵੱਡੇ ਵੱਡੇ ਬੰਦੇ, ਵੱਡੇ ਵੱਡੇ ਬੰਦੇ
ਨਿੰਮਾ ਜੱਟ ਨਹੀਂ ਕਿਸੇ ਨੇ ਬਣ ਜਾਣਾ।
ਨੇ ਬਣ ਜਾਣਾ ਨਾ।
ਹਾਂ, ਬਸ ਠੀਕ ਹੈ ਜੀ।
ਹੂੰ। ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ। ਬੜਾ ਸੋਹਣਾ ਪਰਫਿਊਮ ਲਾਇਆ।
ਹੈਂ?
ਸਤਿ ਸ਼੍ਰੀ ਅਕਾਲ ਜੀ।
ਅੱਸੀ ਹਜ਼ਾਰ।
ਕੀ ਕਰਦੇ?
ਹਾਂ, ਬੜੀ ਵਧੀਆ ਖੁਸ਼ਬੂ ਆਈ।
ਹੈਂ?
ਅਸੀਂ ਤਾਂ ਭਿੱਜੇ ਵੇ ਗਰਮੀ ਨਾਲ। ਮੋਟਾ ਹੋ ਗਿਆ ਜਾਤੇ ਬਾਅਦ, ਨਿਖਰ ਗਿਆ, ਜਿੰਮ ਜੁਮ ਜਾਣ ਲੱਗ ਗਿਆ।
ਕੱਪੜਿਆਂ ਦੇ। ਹੈਂ? ਨਹੀਂ ਨਹੀਂ।
ਹੂੰ ਨਹੀਂ, ਫਰਕ ਪੈ ਗਿਆ ਪਰਮੇਸ਼ਰ, ਕਾਫੀ ਸੋਹਣਾ ਵੀ ਹੋ ਗਿਆ ਜਾਤੇ।
ਪਿਆ ਹੋਇਆ ਬਾਈ, ਫਰਕ ਤਾਂ ਪਿਆ।
ਜ਼ਿਆਦਾ ਠੰਡਾ ਮੌਸਮ ਹੋਣਾ ਉੱਧਰ ਹੋ ਗਿਆ ਹੁਣ ਉੱਧਰ।
ਨਹੀਂ ਨਹੀਂ ਨਹੀਂ, ਬਸ ਵੈਸੇ ਹੀ।
ਹਾਂ
ਪਾਣੀ ਲੱਗ ਗਿਆ ਉਧਰ ਤਾਂ।
ਹਾਂ ਹਾਂ ਹਾਂ। ਲਓ ਜੀ, ਸਾਡੇ ਪਰਿਵਾਰ 'ਚ ਹੋਰ ਵਾਧਾ ਹੋ ਗਿਆ, ਸਾਡੇ ਪਰਿਵਾਰ 'ਚ ਹੋਰ ਵਾਧਾ ਹੋ ਗਿਆ।
ਕੀ ਹਾਲ ਆ ਵੀਰ? ਹੋਰ ਠੀਕ ਹੈ? ਸਤਿ ਸ੍ਰੀ ਅਕਾਲ।
ਤੂੰ ਇੰਨੇ ਲੇਟ ਤੁਰੇ ਆ?
ਉਹ ਬਾਈ ਪੰਜ ਵਜੇ ਤੁਰੇ ਤੇ ਟ੍ਰੇਨ ਪਾਸਿੰਗ ਦੰਦੀ ਦੰਦੀ ਇਸ ਟਾਈਮ ਕਰਤਾ ਉਹਨੇ।
ਹਾਂ, ਉਹ ਅਸੀਂ ਵੀ ਉੱਥੇ ਦੇਖੋ ਭੰਜਣ, ਕੋਈ ਮੁੰਡਾ ਬਾਹਰੋਂ ਆਇਆ ਫਿਲੀਪੀਨ ਦਾ, ਮੈਂ ਹਰਪ੍ਰੀਤ ਅਸੀਂ ਫੜੀ ਫੜ ਚਾਰ ਰੋਟੀਆਂ ਖਾਧੀਆਂ, ਆਈਸਕ੍ਰੀਮ ਖਾਧੀ, ਫੜੀ ਫੜ ਭੱਜੇ ਫਿਰ ਅਸੀਂ। ਮੈਂ ਹਰਪ੍ਰੀਤ ਆ ਗਿਆ ਬਾਈ, ਚੱਲੀਏ ਬਾਈ।
ਬਸ ਠੀਕ ਹੈ।
ਹਾਂ, ਆ ਚੱਲੀਏ ਹੁਣ, ਉੱਧਰ ਚੱਲਦੇ ਆ ਮੈਂ ਰੂਮ ਦੇ ਵਿੱਚ।
ਬੰਤ ਨਹੀਂ ਆਇਆ?
ਮੰਤ ਨਹੀਂ, ਲਾਡੀ ਭਾਜੀ ਆਇਆ, ਲਾਡੀ ਭਾਜੀ ਉੱਪਰੋਂ ਘਰ ਦੇ ਨਾਲ ਫੈਮਿਲੀ ਨਾਲ ਆਇਆ ਹੋਇਆ ਅੱਜ।
ਟ੍ਰੇਨ ਤਾਂ ਖੜਦੀ ਆਈ ਆ ਬਾਈ, ਬਹੁਤ ਖੜਦੀ ਆਈ ਆ।
ਹਾਂ ਹਾਂ, ਉਹ ਟ੍ਰੇਨ ਤਾਂ ਫਿਰ ਇੱਦਾਂ ਹੀ ਕਰਦੇ ਤੰਗ ਯਾਰ।
ਸਵੇਰੇ ਜਾਂਦੀ ਆ ਫਾਸਟ।
ਹਾਂ ਹਾਂ ਹਾਂ।
ਸਵੇਰੇ ਫਾਸਟ ਜਾਣੀ ਹੈ ਕਹਿੰਦੇ।
ਕਿੰਨੇ ਵਜੇ ਸਵੇਰੇ ਕਿਹੜੀ ਫੜਨੀ ਫਿਰ?
ਪੰਜ ਦਸ ਵਾਲੀ ਜਿਹੜੀ ਮਿਲ ਗਈ ਚੱਕ ਦੂਗੇ।
ਕੱਲ੍ਹ ਵਾਲੀ ਰਾਤ, ਦੂਜੀ ਰਾਤ ਹੋ ਗਈ ਇਹ। ਕੱਲ੍ਹ ਵਾਲੀ ਰਾਤ ਦਾ ਪਤਾ ਹੀ ਨਹੀਂ ਲੱਗਿਆ ਹੈਗਾ ਨੱਠ ਭੱਜ ਦੇ ਵਿੱਚ। ਮੈਂ ਪਹਿਲਾਂ ਸੋਚਿਆ ਤਾਂ ਵੀ ਹਰਿਮੰਦਰ ਸਾਹਿਬ ਦਾ ਬਲੌਗ ਨਹੀਂ ਬਣਾਉਣਾ ਹੈਗਾ। ਫਿਰ ਨਿੰਮਾ ਕਹਿੰਦਾ, ਨਿੰਮੇ ਨੇ ਜਦੋਂ ਘਰ ਤੋਂ ਤੁਰੇ ਤੇ ਜਾਂ ਮੇਰੇ ਕੋਲ ਨਿੰਮਾ ਆਇਆ, ਕਹਿੰਦਾ ਬਣਾ ਲੈ, ਕਿਉਂਕਿ ਇੱਥੇ ਅਸੀਂ ਆਏ ਤੇ ਮੈਂ ਕਿਹਾ ਵੀ ਭਗਤੀ ਬੰਦਗੀ ਨਾਲ ਹੁਣ ਵਿੱਚ ਆਪਣਾ ਫੌਜੀ ਆ ਗਿਆ, ਫੌਜੀ ਵੀ ਨੱਠ ਭੱਜ ਵਿੱਚ ਆਇਆ। ਰਾਤ ਨੂੰ ਕਿੰਨੇ ਵਜੇ ਲੈਂਡ ਹੋਇਆ ਮੇਰੇ ਖਿਆਲ 'ਚ ਉਹ
ਗੇ- ਉਹ ਗਿਆਰਾਂ ਵਜੇ ਆਇਆ ਉਹ।
ਗਿਆਰਾਂ ਵਜੇ ਆਇਆ। ਅਸੀਂ ਗਿਆਰਾਂ ਵਜੇ ਉਹਨੂੰ ਲੈਣ ਗਏ ਉੱਥੇ ਤੇ ਰਾਤ ਨੂੰ ਗੱਲਾਂ ਬਾਤਾਂ ਮਾਰਦੇ ਨੂੰ ਇੱਕ ਵੱਜ ਗਿਆ। ਉਹਨੇ ਤਿੰਨ ਵਜੇ ਫੇਰ ਜਾਣਾ ਤੇ ਇੱਥੇ ਤੇ
ਮੱਥਾ ਟੇਕ ਕੇ ਚਲੇ ਗਿਆ।
ਉਹ ਮੱਥਾ ਟੇਕ ਕੇ ਲੰਘ ਗਏ। ਹੁਣ ਟਾਈਮ ਕਿੰਨਾ, ਪੰਜ ਸਵਾ ਪੰਜ ਹੋ ਗਏ,
ਹੂੰ।
ਹਾਂ,
ਨਾ,
ਸਭ
ਪੰਜ ਵਜੇ ਗਏ, ਕਹਿੰਦਾ ਸਵਾ ਪੰਜ, ਪੰਜ ਵੀਹ।
ਪੰਜ ਪੰਜ ਫਿਰ ਸਵਾ ਪੰਜ ਕਿੰਨਾ ਹੁੰਦੇ ਆ?
ਹਾਂ, ਸਵਾ ਪੰਜ।
ਪੰਜ ਵੱਜ ਕੇ ਵੀਹ ਮਿੰਟ ਹੋ ਗਏ, ਸਵਾ ਪੰਜ ਹੋ ਗਏ। ਇੱਕ ਤਾਂ ਕਹਿੰਦਾ ਵੀ ਹੋ ਗਏ, ਇੱਕ ਹੋਣੇ ਵਾਲੇ ਆ, ਉਹ ਪੰਜ ਮਿੰਟ ਪਿੱਛੇ ਹੁੰਦੇ ਆ।
ਅਰੇ,
ਟਾਈਮ ਦੱਸਣਾ ਹੁੰਦਾ ਨਾ, ਦੱਸਣਾ ਦੱਸਣਾ ਹੋਵੇ ਸਵਾ ਪੰਜ ਹੋ ਗਏ।
ਮੈਂ ਧੱਕੇ ਨਾਲ ਗਿਆ ਤਾ।
ਯਾਰ ਪਤਾ ਧੱਕੇ ਨਾਲ ਹੀ ਕਿਹਾ ਤਾ ਮੈਨੂੰ ਤੱਕ
ਤੱਕ ਨਾਲ ਮੈਂ ਤਾਂ ਦੇਖਿਆ ਨਹੀਂ ਨਾ।
ਝੂਠ ਬੋਲਦਾ ਨੇ ਮੈਂ।
ਉਹਨਾਂ ਸਵਾ ਪੰਜ ਪਹਿਲਾਂ ਗਏ ਤਾਂ ਨਾ।
ਇਹ ਟਾਈਮ ਦੇਖਣਾ ਅੱਗੇ ਪੰਜ ਮਿੰਟ ਅੱਗੇ ਪਿੱਛੇ ਹੋਵੇ ਨਾ, ਜਿੱਦਾਂ ਹੁਣ ਕਹਿੰਦੇ ਵੀ ਪੰਜ ਵੱਜਣੇ ਵਾਲੇ ਆ, ਵੀ ਸਮਝ ਪੰਜ ਮਿੰਟ ਰਹਿੰਦੇ ਵੱਜਣੇ ਵਾਲੇ, ਪੰਜ ਵੱਜ ਗਏ, ਪੰਜ ਮਿੰਟ ਉੱਪਰ ਹੋ ਗਏ।
ਹੂੰ। ਹੂੰ।
ਜੇ ਪੰਜ ਮਿੰਟ ਥੋੜ੍ਹੇ ਉੱਪਰ ਹੋ ਜਾਵੇ ਫਿਰ ਕਹਿੰਦੇ ਸਵਾ ਪੰਜ ਹੋਣੇ ਵਾਲੇ ਆ, ਜਾਂ ਹੁਣ ਸਵਾ ਪੰਜ ਹੋ ਗਏ।
ਹੂੰ।
ਇਹ ਟਾਈਮ ਦੱਸਣਾ ਇਹ ਹੁੰਦਾ ਬਸ। ਜਿੱਦਾਂ ਹੁਣ ਮੈਂ ਕਹਿੰਦਾ ਵੀ ਸਵਾ ਪੰਜ ਹੋ ਗਏ, ਹੁਣ ਪੰਜ ਵੱਜ ਕੇ ਵੀਹ ਮਿੰਟ ਹੋ ਗਏ।
ਹਾਂ, ਇਹ ਤਾਂ ਹਾਂ।
ਇਹ ਇਹ ਗੱਲਾਂ ਹੋ ਜਾਂਦੀਆਂ ਭਾਈ ਦੱਸਣ ਦੱਸਣ ਦੀਆਂ।
ਹੂੰ।
ਵੀ ਜਿਹੜਾ ਕੱਲ੍ਹ ਦਾ ਬਲੌਗ ਦਾ ਆਪਾਂ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਕਿਆ ਕੁਛ ਹੋਇਆ ਕਿਆ ਕੁਛ ਨਹੀਂ। ਪਹਿਲਾਂ ਲਾਡੀ ਭਾਜੀ ਵਾਲਾ ਚੱਲ ਪਿਆ, ਉਹ ਕਹਿੰਦਾ ਫੈਮਿਲੀ ਨਾਲ, ਉੱਧਰ ਸਾਡਾ ਟਾਈਮ ਖਰਾਬ ਹੋ ਗਿਆ। ਪਹਿਲਾਂ ਸਾਡਾ ਸਵੇਰੇ ਦਾ ਟ੍ਰੇਨ ਦਾ ਆਉਣ ਦਾ ਬਣ ਗਿਆ ਵੀ ਟ੍ਰੇਨ ਨੂੰ ਆਉਣਾ, ਫਿਰ ਬਣ ਗਿਆ ਬੱਸ ਨੂੰ ਆਉਣ ਦਾ।
ਹੂੰ।
ਫਿਰ ਪਰਮੇਸ਼ਰ ਜੀ ਕਹਿੰਦਾ ਥੋੜ੍ਹਾ ਜਲਦੀ ਨਿਕਲਣਾ, ਫਿਰ ਮੈਂ ਗੱਡੀ ਚੁੱਕੋ।
ਹੂੰ।
ਗੱਡੀ ਚੱਕ ਲੈਂਦੇ ਆ।
ਗੱਡੀ ਚੱਲਦੇ ਭਾਈ।
ਗੱਡੀ 'ਚ ਹਵਾ ਭਰਾ ਲਈ, ਉਹ ਗੱਡੀ ਨੇ ਐਸੇ ਡੈਕੇ ਮਾਰੇ, ਮੈਂ ਹਵਾ ਘੱਟਦੀ ਟੁੱਟ ਟੁੱਟ ਆਵਾਜ਼ ਹੌਲੀ ਹੌਲੀ ਘੱਟਦੀ ਘੱਟਦੀ ਜਾਈ ਜਾਂਦੀ ਹੈ, ਘੱਟਦੀ ਉਹ ਡੈਕ ਘੱਟ ਵੱਜਦੇ।
ਹੂੰ
ਹੁਣ ਡੈਕ ਡੱਗ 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 ਵੱਜੇ। ਮੈਂ ਕਿਹਾ ਆਹ ਕਿਆ ਹੋ ਗੱਡੀ ਨੂੰ? ਮੈਂ ਕਹਿੰਦਾ ਵੀ ਆਪਾਂ ਨੇ ਤੇਤੀ ਤੇਤੀ ਕਰਵਾ ਲਈ ਤੀ ਨਾ, ਤੇਤੀ, ਹੁਣ ਤੀਹ ਤੀਹ ਕਰਵਾ ਦਈਏ, ਘਟਾ ਦੀ ਥੋੜ੍ਹੀ ਜਿਹੀ।
ਤੇਤੀ ਤੇਤੀ ਚਾਰਾਂ ਚ ਤੇਤੀ। ਹੂੰ
ਡੈਕੇ ਬਹੁਤ ਮਨ ਡੱਗ ਡੱਗ ਉਹ ਨਾ ਫਿਰ ਉਛਲਦੀ ਬਹੁਤ ਹੈ।
ਹਾਂ।
ਹੁਣ ਤੁਹਾਨੂੰ ਪਤਾ ਇੰਡੀਆ ਦੇ ਰੋਡ ਕਿੱਦਾਂ ਦੇ ਆ। ਲਓ ਵੀ ਹੁਣ ਗੱਲਾਂ ਨਾ ਕਰਦੇ ਹੋਈਏ, ਸਵੇਰ ਦੇ ਪੰਜ ਵੱਜ ਕੇ ਬਾਈ ਮਿੰਟ ਹੋ ਚੁੱਕੇ, ਦੋ ਮਿੰਟ ਹੋਏ ਗਏ। ਹੁਣ ਗੱਲਾਂ ਬਾਤਾਂ ਮੈਂ ਦੇਖਦਾ ਬਾਈ ਮਿੰਟ ਹੋ ਗਏ।
ਹੂੰ
ਹੂੰ ਨਹੀਂ ਟਾਈਮ ਜਦ ਦੇਖੇ
ਬਾਈ।
ਬਾਈ ਹੋ ਗਏ,
ਬਾਈ ਦੇਖ।
ਬਾਈ ਹੋ ਗਿਆ। ਦੇਖ
ਹੁਣ ਇਹਨੂੰ ਪਤਾ ਕਿਆ ਕਹਿਣਾ, ਹੁਣ ਜੇ ਤੈਨੂੰ ਪੁੱਛੇ ਬਾਈ ਹੋ ਗਏ, ਹੁਣ ਤੈਨੂੰ ਪੁੱਛਣ ਕਿੰਨਾ ਟਾਈਮ ਹੋ ਗਿਆ,
ਆ ਦੇਖ ਬਾਈ, ਪੰਜ ਬਾਈ,
ਪੰਜ ਬਾਈ ਨਹੀਂ ਤਾਂ ਕਹਿਣਾ ਵੀ ਸਾਢੇ ਪੰਜ ਹੋਣੇ ਵਾਲੇ ਆ,
ਸਾਢੇ ਪੰਜ ਨੂੰ ਟਾਈਮ।
ਹੋਣੇ ਵਾਲੇ ਆ, ਸਾਢੇ ਪੰਜ ਹੋਣੇ ਵਾਲੇ ਆ।
ਅੱਛਾ ਹਾਂ, ਹੋਣੇ ਵਾਲੇ ਆ।
ਮੈਂ ਸਮਝਣਾ ਵੀ ਹਲੇ ਪੰਜ ਪੰਜ ਚਾਰ ਮਿੰਟ ਪਏ ਆ, ਸਮਝੇ?
ਹੂੰ ਹਾਂ
ਇੱਦਾਂ ਟਾਈਮ ਦੱਸਣਾ ਅੱਗੇ ਤੇ। ਚਲੋ ਚਲੋ ਯਾਰ, ਗੱਲਾਂ ਬਾਤਾਂ ਹੁਣ ਨਹਾ ਧੋਤੇ ਹੋਏ ਆ ਤੇ ਨਿਕਲੀ ਜਾ ਕੇ ਮਹਾਰਾਜ ਦਾ ਨਾਮ ਲਈਏ।
ਚਲੋ ਫਿਰ।
ਮੈਂ ਤਾਂ ਸੋਚਿਆ ਤਾਂ ਹਾਂ ਮੈਂ ਮੈਂ ਕਿਹਾ ਹਨੇਰਾ ਹੋਊਗਾ।
ਹਾਂ ਬਾਈ, ਮੈਂ ਤਾਂ ਆਪ ਸੋਚਿਆ ਦਿਨ ਚੜ ਗਿਆ ਚਾਰ ਵਜੇ।
ਹਾਂ ਉਹ ਦਿਨ ਚੜ੍ਹ ਕੇ ਚਲੋ ਯਾਰ ਫਿਰ। ਹੁਣ ਜਿਹੜੀ ਅਗਲੀ ਮੱਸਿਆ ਵਿੱਚ ਮੋਹੀ ਹੈ, ਜਿਹੜੀ ਅਗਲੀ ਮੱਸਿਆ ਆਊਗੀ ਅਗਸਤ ਮਹੀਨੇ ਵਿੱਚ, ਉਹਨੂੰ ਫਰਕ ਪੈ ਜਾਊਗਾ ਦਿਨਾਂ ਦਾ। ਇਸ ਟਾਈਮ ਨੂੰ ਥੋੜ੍ਹਾ ਹਲਕਾ ਜਿਹਾ ਹਨੇਰਾ ਹੋ ਜਾਊਗਾ।
ਹਨੇਰਾ ਹੋ ਗਿਆ।
ਹਾਂ, ਅਗਲੀ ਮੱਸਿਆ ਨੂੰ। ਤੇ ਬੱਸਾਂ ਵੀ ਚੱਲਣ ਲੱਗ ਗਈਆਂ ਤੇ ਫ੍ਰੀ ਯਾਤਰੀ ਸੇਵਾ ਇਹ ਤਾਂ ਇੱਕ ਤੇ ਹੋਰ ਪਾਸੇ ਚੱਲੀ ਹੋਣੀ ਨਾ। ਕਈ ਬੱਸਾਂ ਨਾ ਅੱਜ ਦੇ ਦਿਨ, ਜਿੱਦਾਂ ਅੱਜ ਦੇ ਤਰਨ ਤਾਰਨ ਮੱਸਿਆ ਬਹੁਤ ਭਰਦੀ ਆ, ਔਰ ਸਾਡਾ ਪ੍ਰੋਗਰਾਮ ਬਣਿਆ ਤਰਨ ਤਾਰਨ ਦਾ ਹੀ ਬਣਿਆ ਦਾ ਪ੍ਰੋਗਰਾਮ, ਪਰ ਹੁਣ ਸ਼ਾਇਦ ਸਾਤੇ ਨਾ ਜਾ ਹੋਵੇ ਕਿ ਪਰਮੇਸ਼ਰ ਜੀ ਨੂੰ ਥੋੜ੍ਹੀ ਕਾਹਲੀ ਆ। ਕਿੱਥੇ ਮੈਂ ਕਚਹਿਰੀ ਕਿੱਥੇ ਆ ਨਾ,
ਮੈਂ ਬੈਂਕ 'ਚ ਕੰਮ ਹੈ ਥੋੜ੍ਹਾ ਜਿਹਾ।
ਬੈਂਕ 'ਚ ਕੰਮ ਆ ਪਰਮੇਸ਼ਰ ਨੂੰ, ਉਹਦੇ ਕਰਕੇ ਸਾਨੂੰ ਥੋੜ੍ਹਾ ਜਲਦੀ ਨਿਕਲਣਾ ਪੈਣਾ, ਨਹੀਂ ਤਾਂ ਫਿਰ ਅਸੀਂ ਇੱਥੇ ਟਾਈਮ ਲਾਉਣਾ ਤਾਂ ਪੂਰਾ। ਔਰ ਹੁਣ ਇਸ਼ਨਾਨ ਕਰਕੇ ਅਰਦਾਸਾਂ 'ਚ ਸ਼ਾਮਲ ਹੋ ਕੇ ਵਾਪਸੀ ਮਾਰ ਦੇਣੀ ਹੈ। ਮੰਨਣੀ ਪੈਂਦੀ ਪਈ ਸਾਰਿਆਂ ਦੀ।
ਹੂੰ
ਨਿੰਮੇ ਨੂੰ ਵੀ ਕਾਹਲੀ, ਹਾਂ ਨਿੰਮੇ ਨੂੰ ਵੀ ਕਾਹਲੀ ਆ। ਨਿੰਮਾ ਪਤਾ ਕਿਆ ਧਮਕੀ ਦੇ ਦਿੰਦਾ, ਕਿਆ ਦਿੰਦਾ ਹੁੰਦਾ?
ਕੱਖ ਵੱਢਣੇ।
ਨਹੀਂ ਨਹੀਂ, ਦਾ ਘਰ ਐਡਾ ਵੱਡਾ, ਇੱਥੇ ਵੀ ਸੰਗਤਾਂ ਵਿਸ਼ਰਾਮ ਕਰਦੀਆਂ ਨੇ।
ਨਹੀਂ।
ਮੈਂ ਜਿੱਥੇ ਜਗ੍ਹਾ ਮਿਲ ਜਾਂਦੀ ਸੰਗਤ ਉੱਥੇ ਹੀ ਪੈ ਜਾਂਦੀ ਆ ਫਿਰ। ਆ ਗਏ ਨਿੰਮਾ ਜੁੱਤੀ ਜਮ੍ਹਾਂ ਕਰਾਉਂਦਾ ਗਿਆ ਹੋਇਆ। ਉਹ ਵੀ ਆ ਗਏ ਜੀ ਅੰਦਰ। ਬਹੁਤ ਸੋਹਣਾ ਸ਼ਬਦ ਚੱਲ ਰਿਹਾ। ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬੀਹਾ ਅੰਮ੍ਰਿਤ ਵੇਲੇ ਬੋਲਿਆ। ਉਹ ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ। ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਲੜ ਸੁਰੀ ਪੁਨਕਾਰ। ਉਧਰ ਲੰਘ ਜਾਓ ਚੱਲ ਸੰਗਤਾਂ ਸਾਰੀਆਂ ਇੱਧਰ।
ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਅਸੀਂ ਜੀ ਮੱਸਿਆ ਦਾ ਇਸ਼ਨਾਨ ਕਰ ਲਿਆ ਤੇ ਨਿੰਮਾ ਆਪਣਾ ਇਸ਼ਨਾਨ ਕਰਕੇ ਬਾਹਰ ਆ ਗਿਆ ਤੇ ਹੁਣ ਜਾ ਕੇ ਮਹਾਰਾਜ ਦਾ ਜਾਪ ਕਰੀਏ। ਆ ਜਾ ਵੀ ਆ ਜਾ ਨਿੰਮੇ, ਆ ਜਾ। ਆ ਗਿਆ, ਆ ਗਿਆ ਨਿੰਮਾ ਵੀ ਆ ਗਿਆ। ਆ ਜਾਓ, ਅਰਦਾਸ ਹੋਣ ਲੱਗੀ ਆ, ਚੱਲੀਏ। ਇੱਥੇ ਬੈਠਦੇ ਮੂਹਰੇ। ਲਓ ਜੀ, ਅਰਦਾਸ ਹੋਣ ਲੱਗੀ ਹੈ ਜੀ। ਆਸਾ ਜੀ ਦਾ ਵਾਰ ਜੀ ਦਾ ਕੀਰਤਨਪੁਰ ਤੇ ਆਇਆ, ਗਏ ਮਸ਼ਤਕ ਹਾਲ ਕਿਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਬੈਸਟ ਟਿਊਨ ਸੁਣਾਓ ਜਿਹੜੀ ਕਿਸੇ ਨੇ ਸੁਣੀ ਨਾ ਹੋਵੇ। ਅਗਲੀ ਟਿਊਨ ਆ ਗਈ।
ਭਾਈ।
ਉਹ ਨਿੰਮੇ, ਟਾਈਮ ਕਿੰਨਾ ਹੋ ਗਿਆ?
ਹਾਂਜੀ। ਟਾਈਮ ਭਾਈ ਦੇਖਣਾ ਪੈਣਾ ਕਿੰਨਾ ਹੋ ਗਿਆ।
ਮਿੰਟ ਨਹੀਂ ਦੱਸਣੇ।
ਪੌਣੇ ਅੱਠ।
ਨਹੀਂ ਨਹੀਂ, ਤੂੰ ਕਾ ਦੱਸਿਆ ਯਾਰ, ਇਹ ਹਾਲੇ ਪੌਣੇ ਅੱਠ ਨਹੀਂ ਹੋਇਆ ਕਿਤੇ।
ਨਹੀਂ ਨਹੀਂ, ਇਹ ਹੋਇਆ ਭਾਈ ਸੱਤ ਪੈਂਤੀ
ਚਾਲੀ ਹੋਏ ਵੇ।
ਸੈਂਤੀ।
ਹਿੰਟ ਦਿੱਤਾ ਹੈ।
ਦੂਜੇ ਦੂਜੇ ਚ ਕਿੱਦਾਂ ਕਹੂੰਗੇ ਆਪਾਂ?
ਹੈ ਵੀ ਹਾਲੇ ਟਾਈਮ ਰਹਿ ਗਿਆ, ਹਾਲੇ ਅੱਠ ਵਜਣੇ ਨੂੰ ਟਾਈਮ ਰਹਿ ਗਿਆ।
ਦੂਜੇ ਕਿੱਦਾਂ ਕਹੂੰਗੇ? ਲੈ
ਏਦਾਂ ਕਹਿੰਦੇ ਪੌਣੇ ਅੱਠ।
ਤੂੰ ਕਹਿ ਵੀ ਪੌਣੇ ਅੱਠ ਹੋਣੇ ਵਾਲੇ ਆ,
ਅੱਛਾ, ਪੌਣੇ ਅੱਠ ਹੋਣੇ ਵਾਲੇ ਆ ਭਾਈ।
ਪੌਣੇ ਅੱਠ ਹੋਣੇ ਵਾਲੇ ਆ। ਜੇ ਉੱਪਰ ਚਲੀ ਜਾਵੇ ਟਾਈਮ ਤਾਂ ਕਹਿਣਾ ਆਪਾਂ ਪੌਣੇ ਅੱਠ ਹੋਣੇ ਵਾਲੇ ਆ। ਸੱਤ ਵੱਜ ਕੇ ਅਠੱਤੀ ਮਿੰਟ ਹੋ ਗਏ।
ਹਾਂ।
ਨਿੰਮੇ ਨੂੰ ਟਾਈਮ ਸਿਖਾਉਂਦਾ ਅੱਗੇ ਤੇ ਨਾ, ਅੱਗੇ ਤੇ ਤੇ ਪੁੱਛੇਗਾ ਨਾ ਹੁਣ ਮੈਂ ਥੋੜਾ ਅੱਗੇ ਜਾ ਕੇ ਫਿਰ ਪੁੱਛਦੇ ਆ।
ਅੱਛਾ,
ਚੱਲ ਵੀ ਤੋਰ ਗੱਡੀ ਵਿੱਚ ਚੱਲੀ ਯਾਰ, ਟਾਈਮ ਹੋ ਗਿਆ ਸਾਡਾ ਭਾਈ ਜਾਣ ਦਾ। ਨਿੰਮਾ ਭਾਜੀ ਅੱਗੇ ਬੈਠਣਗੇ, ਆਪਾਂ ਪਿੱਛੇ ਆ। ਅਫਸਰ ਬੰਦੇ ਅੱਗੇ, ਥੋੜੇ ਅੱਗੇ ਕਰ ਲਾਂਗੇ ਗੱਡੀ ਯਾਰ। ਹੂੰ ਕਿਆ ਹੋ ਗਿਆ?
ਕੀ ਗੱਲ,
ਪਰੌਂਠੇ ਖਾਈਏ?
ਦੇਖ ਲਓ ਭਾਈ।
ਉਹਨੂੰ ਬੁਲਾ ਲਾ, ਪਰਮੇਸ਼ਰ ਦਾ ਕਾਰਡ ਮੈਂ ਲੱਭ ਗਿਆ।
ਮਿਲ ਗਿਆ?
ਮਿਲ ਗਿਆ, ਮਿਲ ਗਿਆ।
ਕਿੱਥੇ ਦਾ?
ਉਹਦੇ ਵਿੱਚ ਗਿਰਿਆ, ਥੱਲੇ ਗਿਰਿਆ ਹੋਇਆ ਕਿਤੇ।
ਦੇਖਦਾ ਹੈ।
ਸਾਡੀ ਜਾਨ ਖਾਧੀ ਹੋਈ, ਕੱਪੜੇ, ਫੋਨ, ਗੱਡੀ ਪੱਟ, ਪਰ ਕਾਰਡ ਮਿਲ ਗਿਆ ਇਹਦਾ ਬੈਂਕ ਵਾਲਾ।
ਹੋਰ
ਹੁਣ ਇਹੀ ਚਲਾਉਣਾ ਇਹਦਾ, ਹੁਣ ਇਹੀ ਚਲਾਉਣਾ,
ਵਧੀਆ ਹੈ ਭਾਈ। ਮੈਂ ਤਾਂ ਕਿਹਾ ਤਾਂ ਵੀ ਮਿਲ ਜਾਵੇ, ਮੈਂ ਅਰਦਾਸ ਕਰੀ ਤੀ ਤੇਰਾ ਅਰਦਾਸ ਕਰੀ ਤੀ, ਮੈਂ ਕਿਹਾ।
ਇਹੀ ਕਾਰਡ ਚੱਲੂ ਹੁਣ ਤੇਰਾ। ਸਾਡੀ ਜਾਨ ਖਾਧੀ ਕੱਦੀ ਤਾਂ।
ਜਾਂ ਤਾਂ ਸੀਟ ਥੱਲੇ ਜੇਬ ਚੋਂ।
ਇਹਦਾ ਕਾਰਡ ਖੋ ਗਿਆ, ਸਾਡੀ ਜਾਨ ਲੱਤੀ ਹੋਈ ਸੀ,
ਭਾਈ ਸੱਚੇ ਮਨ ਨਾਲ ਆਦ ਕਰੋ ਤਾਂ।
ਜਾਨ ਖਾਧੀ ਪੈਂਦੀ ਸਾਡੀ ਜਾਨ।
ਨਹੀਂ ਭਾਈ।
ਅਸੀਂ ਤਾਂ ਨਵਾਂ ਬਣਾ ਨਵਾਂ ਅਸੀਂ ਤਾਂ ਨਵਾਂ ਬਣਾ ਦੂਗੇ।
ਮੈਂ ਤਾਂ ਕਿਸੇ ਨੂੰ ਕੁਛ ਕਿਹਾ ਹੀ ਨਹੀਂ।
ਚੱਲ ਕੋਈ ਨਾ, ਹੁਣ
ਹਾਂ,
ਬਣੇ ਜਾਣਾ ਤਾਂ
ਹੁਣ ਇਹੀ ਚੱਲੂ ਹੁਣ ਸਾਲਾ।
ਕੋਈ ਚੱਕਰ ਹੀ ਨਹੀਂ ਯਾਰ।
ਇਹਦੇ ਛੋਲੇ ਭਟੂਰੇ, ਪਰਮੇਸ਼ਰ ਦੇ ਛੋਲੇ ਭਟੂਰੇ।
ਆ ਲਓ ਭਾਜੀ, ਲੋ ਲੋ।
ਅੱਛਾ ਮੈਨੂੰ ਦੇਣੇ ਆ? ਇੱਕ ਆ ਗਏ, ਆ ਗਏ ਮੇਰੇ ਕੋਲ ਵੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ ਛੋਲੇ ਭਟੂਰੇ। ਸਾਰੇ ਖਾਓ ਛੋਲੇ ਭਟੂਰੇ। ਖਾ ਕੇ ਧੜੀ ਰਾਸਣ ਤੇ ਜੱਟ ਸੁੱਤਾ ਪਿਆ। ਉਹ ਕਿਹੜੇ ਬੰਦੇ ਆ ਜਿਹੜੇ ਨਾਲ ਸੌਂਦੇ ਨਾਲ ਹੱਸਦੇ?
ਮੈਂ ਕਿਹਾ ਮੰਜਾ ਬਾਈ ਪੈ ਉਰੇ ਬਾੜਾ ਮੇਰਾ ਆ ਗਿਆ।
ਬੜਾ ਆ ਗਿਆ ਫੋਟੋ ਖਿਚਾਈ ਕਿਸੇ ਤੇ ਯਾਰ।
ਹਾਂ, ਮੇਰਾ ਕੁੱਪ ਲੱਗਿਆ ਪਿਆ ਤੇ ਕੁੱਪ।
ਹੂੰ ਹੂੰ ਆ ਭਾਈ ਪਰਮੇਸ਼ਰਾ, ਪਿੰਡ ਆਪਣੇ ਸ਼ਹਿਰ ਪੁੱਜ ਗਏ ਆ। ਐ ਰੱਬਾ, ਹੁਣ ਮੈਨੂੰ ਚਲਾਉਣੀ ਪੈਣੀ ਗੱਡੀ।
ਪ੍ਰਸਾਦ ਲੈ ਲਿਆ।
ਖੜ ਜੀ, ਪਰਸ ਮੇਰਾ ਪਿੱਛੇ ਪਿਆ ਦੇਖੀ ਤਾਂ।
ਹੈਂ?
ਹੁਣ ਐਨ ਪੂਰੇ ਬੰਗ ਵਰਗੇ ਆ, ਕੋਈ ਬੁਖਾਰ ਨਹੀਂ ਹੈਗਾ, ਹੁਣ ਐਨ ਠੀਕ ਠਾਕ ਹੈ।
ਹਾਂ, ਕੋਈ ਚੱਕਰ।
ਮੈਨੂੰ ਪਤਾ ਵੀ ਉੱਥੇ ਮਹਾਰਾਜ ਜਿਹੜਾ ਸਰੋਵਰ ਦੇ ਵਿੱਚ ਇਸ਼ਨਾਨ ਕਰਦੇ ਆ।
ਹਾਂ, ਬੁਖਾਰ ਬਖੂਰ ਸਭ ਉਤਰ ਜਾਂਦਾ।
ਲੈ ਫੜ ਇੱਥੇ ਵਧੀਆ ਬੁਖਾਰ ਬਖੂਰ ਤਾਂ ਉਹ ਗਏ, ਉਹ ਗਏ, ਉਹ ਗਏ। ਉਹ ਦਿਨ ਚ ਰੱਖਦਾ ਕਿ ਮੈਂ ਬਸ ਆਹੀ ਦਿਨ।
ਨਹੀਂ ਨਹੀਂ, ਬਸ ਆਹੀ ਦੇਖੀ।
ਉਹ ਤੇਰੀ ਵੱਜਣਾ ਦਾ ਮੂੰਹ ਪਰ ਮੇਰੇ ਬਚ ਗਏ, ਵੱਜਣਾ ਦਾ ਮੂੰਹ ਪਰ ਬਚ ਗਏ।
ਹਾਂ।
ਆ ਤੇਰੇ ਕੱਛੇ ਧੋਣੀ ਧੋਣੀ ਆ ਉਹਦੇ। ਹੋ ਚਾਹ ਪਾਣੀ ਨਿੰਮੇ? ਬਲੌਗ ਦਾ ਕੁਛ ਪਤਾ ਹੀ ਨਹੀਂ ਲੱਗ ਰਿਹਾ ਕਿੱਧਰ ਨੂੰ ਬਣ ਰਿਹਾ। ਜਦ ਮੈਂ ਉੱਠਦਾ, ਵੈਸੇ ਮੈਂ ਚਾਰ ਕੁ ਦਿਨ ਹੋ ਗਏ ਮੈਨੂੰ ਆਏ ਨੂੰ ਹਜੂਰ ਸਾਹਿਬ ਯਾਤਰਾ ਤੋਂ, ਆ ਕੇ ਰੈਸਟ ਕੀਤੀ, ਬੁਖਾਰ ਚੜ੍ਹ ਗਿਆ ਤੇ ਬਸ ਹੁਣ ਤਾਂ ਬੁਖਾਰ ਚੜ੍ਹੇ ਨਹੀਂ ਹੈਗੀ, ਪੂਰੀ ਰੈਸਟ ਹੋ ਲਈ। ਇਹ ਕੱਲ੍ਹ ਤੋਂ ਬਾਅਦ ਅੱਜ ਦਾ ਬਲੌਗ ਪੂਰੀ ਰੈਸਟ ਹੋ ਲਈ, ਹੁਣ ਸਰੀਰ ਐਨ ਪੂਰਾ ਤੰਦਰੁਸਤ ਹੈ। ਇੱਕ ਆਪਾਂ ਨੇ ਬਲੌਗ ਮਹਲ ਬਲੌਗ ਉੱਪਰ ਪਾਤਾ ਬਰਸਾਤ ਵਾਲਾ, ਬਰਸਾਤ ਬਹੁਤ ਤੇਜ਼ ਪਈ, ਉਹਦੇ ਉੱਪਰ ਪਾਤਾ ਆਪਾਂ ਨੇ। ਅਤੇ ਹੁਣ ਵੀਡੀਓ ਐਡਿਟ ਕਰਨ ਨੂੰ ਯਕੀਨ ਕਰਿਓ, ਜਿਹੜਾ ਲਾਸਟ ਬਲੌਗ ਬਣਾਇਆ ਉੱਥੇ ਹਜੂਰ ਸਾਹਿਬ, ਉਹਦੇ ਵਿੱਚ ਬਹੁਤ ਚੀਜ਼ਾਂ ਮਿਕਸ ਕਰਨੀਆਂ ਪੈਣੀਆਂ। ਜਿਹੜਾ ਹੁਣ ਤੁਸੀਂ ਮੇਰਾ ਹਜ਼ੂ- ਹਜੂਰ ਸਾਹਿਬ ਯਾਤਰਾ ਦਾ ਲਾਸਟ ਬਲੌਗ ਦੇਖੋਗੇ, ਬਹੁਤ ਚੀਜ਼ਾਂ ਮਿਕਸ ਕੀਤੀਆਂ, ਆਉਣ ਜਾਣ ਦਾ ਪੂਰੀ ਡਿਟੇਲ ਪਾਤੀ, ਜਾਣ ਦਾ ਰਸਤਾ, ਆਉਣ ਦਾ ਰਸਤਾ ਸਾਰਾ ਲਿਖਿਆ, ਸਰਚ ਕੀਤੀ। ਸਵੇਰੇ ਸੱਤ ਵਜੇ ਤੋਂ ਲੱਗਿਆ ਹੋਇਆ, ਹੁਣ ਉੱਠ ਕੇ ਬਾਹਰ ਆਇਆ, ਦੋ ਵੱਜ ਗਏ, ਦੋ ਸਮਝ ਲਓ ਸੱਤ ਤੇ ਚੌਦਾਂ, ਕਿੰਨੇ ਕਿੰਨੇ ਘੰਟੇ ਹੋ ਗਏ? ਸੱਤ ਤੇ ਚੌਦਾਂ, ਸੱਤ ਤਿੰਨ ਸੱਤ, ਸੱਤ ਘੰਟੇ ਹੋ ਗਏ। ਸੱਤ ਘੰਟੇ ਲਗਾਤਾਰ YouTube ਨੂੰ ਕੰਮ ਕਰਕੇ ਹੁਣ ਵਿਹਲਾ ਹੋਇਆ। ਹੁਣ ਵੀਡੀਓ ਅਪਲੋਡ ਲਾਈ ਹੋਈ ਆ, ਸਾਰਾ ਕੁਝ ਲਿਖਤਾ, ਹਾਲੇ ਥੰਬਨੇਲ ਦੀ ਫੋਟੋ ਬਣਨੀ ਆ, ਉਹ ਜਾ ਕੇ ਹੁਣ ਮੋਟਰ ਪਰ ਆਰਾਮ ਨਾਲ ਬਣਾਉਂਦਾ। ਬਸ ਇੱਕ ਮੂਹਰੇ ਜਿਹੜੇ ਫੋਟੋ ਲੱਗਣ ਵਾਲੀ ਉਹ ਰਹਿ ਗਈ, ਉਹ ਬਣਾ ਕੇ ਵੀਡੀਓ ਪਬਲਿਸ਼ ਕਰ ਦੇਣੀ। ਫਿਰ ਆਹ ਜਿਹੜੀ ਵੀਡੀਓ ਹੁਣ ਇਹ ਆਊਗੀ ਕੱਲ੍ਹ ਨੂੰ, ਫਿਰ ਇਹ ਕੱਲ੍ਹ ਨੂੰ ਅਪਲੋਡ ਕਰਾਂਗੇ। ਦੇਖੀਏ ਜਾ ਕੇ ਗੁੱਜਰ ਬਾਈ ਨੂੰ ਮਿਲੀਏ। ਚੱਲਾਂ ਯਾਰ ਫਿਰ ਅੱਜ, ਬਾਕੀ ਸ਼ਾਮ ਨੂੰ ਦੱਸਦਾ ਗੱਲਾਂ, ਹੁਣ ਨਹੀਂ ਦੱਸਣੀ ਹੈਗੀ ਕਿਆ ਚੱਕਰ। ਅੱਜ ਮੋਟਰ ਤੇ ਗਿਆ ਆ ਗਿਆ, ਪਰ ਉੱਥੇ ਮੈਂ ਬਲੌਗ ਨਹੀਂ ਬਣਾਇਆ ਹੈਗਾ। ਉਹ ਕਿਉਂ? ਕਿਉਂਕਿ ਮੋਟਰ ਆਪਣੀ ਬਹੁਤ ਖੂਬਸੂਰਤ ਹੋ ਗਈ, ਚਾਰੇ ਪਾਸੇ ਹਰਿਆਲੀ ਹੋ ਗਈ, ਉਹਦਾ ਫਿਰ ਇੱਕ ਅਲੱਗ ਬਲੌਗ ਬਣਾਉਂਗਾ ਮੈਂ। ਅਸੀਂ ਇੱਕ ਲਾਈਵ ਵੀਡੀਓ ਬਣਾ ਲਈ ਮਹਲ ਬਲੌਗ ਪਰ, ਮੈਂ JaanMahal ਬਲੌਗ video ਪਰ ਪਾਉਂਗਾ ਇਹਦਾ ਬਲੌਗ ਮੋਟਰ ਵਾਲਾ। ਹੁਣ ਮੀਂਹ ਪਏ ਨਾ ਸੀ ਜਦੋਂ ਹਜੂਰ ਸਾਹਿਬ ਦੇ ਪਿੱਛੇ ਦੋ ਤਿੰਨ ਮੀਂਹ ਪੈ ਲਏ, ਅਤੇ ਅੱਜ ਮੋਟਰ ਦਾ ਜਿਹੜਾ ਬਲੌਗ ਨਹੀਂ ਪਿਆ, ਪੰਦਰਾਂ ਜਾਂ ਤੇਰਾਂ ਚੌਦਾਂ ਦਿਨ ਹੋ ਚੁੱਕੇ ਆਲਮੋਸਟ ਮੋਟਰ ਦੇ, ਤੇ ਮੋਟਰ ਚਾਰੇ ਪਾਸੇ ਤੇ ਗ੍ਰੀਨ ਹੀ ਗ੍ਰੀਨ ਹੋਈ ਪਈ ਆ, ਗ੍ਰੀਨ ਹੀ ਗ੍ਰੀਨ, ਬਹੁਤ ਸੋਹਣਾ ਵਿਊ। ਉਹ ਪਾਵਾਂਗੇ ਵੀਡੀਓ। ਤੇ ਅੱਜ ਘਰ ਦੇ ਚੱਲੇ, ਇਹ ਬਾਈ ਘੁੰਮਦੇ ਰਹਿੰਦੇ ਆ, ਹੁਣ ਪਿੱਛੇ ਘੁੰਮਣ ਗਏ ਤੇ ਅੱਜ ਫੇਰ ਚੱਲੇ ਘੁੰਮਣ।
ਨਹੀਂ, ਅਸੀਂ ਤਾਂ ਗਏ ਹੀ ਨਹੀਂ, ਦੇਖੇ ਨਹੀਂ।
ਨਾ ਗਏ ਨਹੀਂ, ਕੇਕ ਨਹੀਂ ਕੱਟ ਕੇ ਆਏ?
ਨਾ ਨਾ, ਪਪਰਾਲੀ।
ਅੱਛਾ, ਉੱਪਰ ਵਾਲੀ ਦਾ, ਚੱਲ ਕੋਈ ਨਾ, ਵੀ ਘੁੰਮਣਾ ਹੀ ਹੁੰਦਾ, ਵੀ ਜਾਣਾ ਹੀ ਹੁੰਦਾ। ਹਾਂ ਚਲੋ ਜਾਓ ਭਾਈ ਜਾਓ, ਤੁਸੀਂ ਇੱਥੇ ਹੀ ਬਹਿ ਜਾਓ, ਮੈਂ ਅੱਗੇ ਖੋਲ੍ਹ ਲਾ ਦਿੰਦਾ। ਮੈਂ ਮੈਂ ਇਸ ਵਾਰੀ ਗੇਟਮੈਨ ਗੇਟਮੈਨ ਗੇਟ ਖੋਲੂਗਾ ਤੇ ਗੇਟਮੈਨ ਗੇਟ ਲਾਊਗਾ। ਐਨ ਪੂਰੀ ਪੂਰੀ ਲੰਘਦੀ ਗੱਡੀ। ਉੱਠ ਖੜੋ ਜੀ, ਆ ਜਾ ਅੱਗੇ ਲੰਘ ਜਾ, ਅੱਗੇ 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 ਜਾ, ਅੱਗੇ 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 ਜਾ ਜਾ, ਅੱਗੇ ਲੰਘ ਜਾ, ਅੱਗੇ ਲੰਘ ਜਾ, ਚੱਲ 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 ਅੱਗੇ ਲੰਘ ਜਾ, ਚੱਲ ਚੱਲ ਚੱਲ, ਆਪੇ ਹੋਣਾ ਸਾਈਡ ਨੂੰ ਹੋ ਗਿਆ, ਹੋ ਗਿਆ ਸਾਈਡ ਹੋ ਗਿਆ। ਵਾਏ ਚਲੋ ਵੀ ਆ ਵੀ ਆ ਜਾ, ਅੰਦਰ ਆ ਜਾ ਤੂੰ। ਲੈ ਵੀ ਗੇਟ ਲਾ ਲਈਏ ਆਪਾਂ, ਉਹ ਲੰਘ ਗਏ, ਆਲੂ ਹੋਣਗੇ ਹੁਣ ਫਿਰ ਇਹ। ਜਿਹੜਾ ਮੈਂ ਪ੍ਰਸ਼ਾਦ ਲਾਇਆ ਹਜੂਰ ਸਾਹਿਬ ਤੋਂ, ਨਾਲੇ ਉਹ ਦੇ ਆਉਣਗੇ ਤੇ ਨਾਲੇ ਮਿਲੇ ਆਉਣਗੇ, ਕਹਿੰਦੇ ਕਾਫੀ ਟਾਈਮ ਦਾ ਅਸੀਂ ਗਏ ਨਹੀਂ ਹੈਗੇ। ਮੈਂ ਭਾਈ ਨਾ ਭਾਈ ਜਾਇਓ, ਛੁੱਟੀਆਂ 'ਚ ਵੀ ਨਹੀਂ ਗਏ ਹੈਗੇ, ਛੁੱਟੀਆਂ 'ਚ ਬੱਚੇ ਆ ਗਏ ਤੇ ਤੇ ਮੈਂ ਭਾਈ ਲਾਇਓ, ਇੱਕ ਰਾਤ ਲਾਇਓ, ਦੋ ਰਾਤ ਲਾਇਓ, ਕੋਈ ਗੱਲ ਨਹੀਂ। ਤੇ ਹੁਣ ਕਰਾਂ ਭਾਈ ਮੈਂ ਤਾਂ ਘੜੀ ਕੁ ਰੈਸਟ ਪਈਏ, ਤਿੰਨ ਵੱਜ ਕੇ ਦੋ ਵਜੇ ਪੰਜ ਵਜੇ ਤੱਕ ਦੋ ਘੰਟੇ ਰੈਸਟ। ਸਾਰੇ ਪਲੇਅਰ ਹੁੰਮ ਹੁਮਾ ਕੇ ਪੁੱਜ ਗਏ, ਡੀਸੀ ਬਾਈ ਪੁੱਜ ਗਿਆ। ਚਲੋ ਭਾਈ ਟਾਈਮ ਹੋ ਗਿਆ ਛੇ ਵੱਜ ਗਏ,
ਮੈंने क्या ਕਰਨਾ
ਸ਼ੁਰੂ। ਹੋਰ ਕਿਆ,
ਮੈंने क्या ਕਰਨਾ ਬਾਈ?
ਕੁਛ ਨਹੀਂ ਬੇਗਰ।
ਮੈਂ ਤਾਂ ਦੇਖ ਲਾ ਯਾਰ, ਮੀਂਹ ਚ ਗਰਾਊਂਡ ਪਟ ਕੇ ਧੁੱਪ ਪੜਨ ਖੜ ਗਿਆ।
ਇਹ ਕਿਨੇ ਕੌਣ ਕਿਹਨੇ ਵੱਢਿਆ ਇਹ?
ਓਏ ਯਾਰ ਕੈਪਟਨ ਸਾਹਿਬ ਪੁੱਛੋ, ਮੀਂਹ ਚ ਪਾਣੀ ਫੇਰ ਖੜੀ ਹੈ ਨਾ ਹੁਣ।
ਆਹ ਕਿਆ ਕਰਿਆ ਆਹ?
ਹੁਣ ਦੋ ਮਹੀਨੇ ਦੋ ਮਹੀਨੇ ਲਗਾਤਾਰ ਸੇਵਾ ਵਾਪਸ ਦਿੱਤਾ।
ਜੇ ਪਾਉਣਾ ਤਾਂ ਨਾ ਮੈਂ ਤੁਹਾਨੂੰ ਦੱਸਦਾ, ਉਹਦਾ ਜਿਹੜੀ ਆ ਵਿੱਚ ਖਾਲ ਜਿਹੀ ਨਹੀਂ ਬਣਦੀ, ਆਹ ਪਾ ਉਹਦੇ 'ਚ ਮੋੜ ਗੱਡੀਆਂ ਲੰਘੀਆਂ ਹੋਈਆਂ। ਜਿਹੜਾ ਬਲੌਜ ਦਾ ਮੈਂ ਪਹਿਲਾਂ ਕੁਛ ਸਮਝ ਨਹੀਂ ਲੱਗ ਰਹੀ ਹੈਗੀ ਵੀ ਕਿਆ ਬਣਦਾ ਯਾਰ। ਤੁਹਾਨੂੰ ਪਲੇਅਰ ਸਮਾਨ ਲੈਣ ਚੱਲੇ ਆ, ਇੱਧਰ ਡਾਕਟਰ ਸਾਹਿਬ ਖੜੇ ਨੇ। ਡਾਕਟਰ ਜੀ ਸਤਿ ਸ੍ਰੀ ਅਕਾਲ। ਉਹ ਮੈਨੂੰ ਕਾਹਦੇ ਦੇਖ ਕੇ ਡਰ ਜਾਂਦਾ ਉਹ? ਉਹ ਤੇਰੇ ਕੋਲ ਆਉਣਾ ਸ਼ੁਰੂ ਹੋ ਜਾਂਦਾ। ਆ ਜਾ ਪੁੱਤ, ਆ ਜਾ ਆ ਜਾ ਆ ਜਾ ਮੇਰੇ ਕੋਲ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਡਰਨਾ ਹੀ ਹੈ ਬਾਈ, ਨਿਆਣੇ ਬੜੇ ਬੜੇ ਡਰਦੇ ਆ।
ਡਾਕਟਰ ਉਹ ਨਾਂ ਤਾਂ ਚੱਜ ਦਾ ਰੱਖ ਲੈਂਦਾ, ਕਿਆ ਰੱਖਿਆ ਅੰਸ਼ੂ? ਇਹਦਾ ਮਤਲਬ ਕਿਆ ਹੋਇਆ?
ਅੰਸ਼ਦੀਪ।
ਅੰਸ਼ੂ ਕਾਹਦੇ ਕਹਿੰਦੇ ਆ? ਅੰਸ਼ਦੀਪ ਦਾ ਕਿਆ ਕੋਈ ਰੱਖਦਾ? ਦਲਾਵਰ ਸਿੰਘ, ਚਤਰ ਸਿੰਘ, ਘੈਂਟ ਦਾ ਨਾਂ ਰੱਖਦਾ, ਮੂੰਹ ਪਰ ਮਜ਼ਾ ਪੈਂਦਾ। ਅੰਸ਼ੂਦੀਪ ਸਿੰਘ ਲੈ, ਕਿਹੜਾ ਅੰਸ਼ ਹੈ? ਕਿਹੜਾ ਅੰਸ਼ ਦੀ ਨੇ ਪਰਜਾ ਕਰਨੀ ਦੱਸ, ਤਾਂ ਹੀ ਢਿੱਲਾ ਢਿੱਲਾ ਜਾ। ਵਧੀਆ ਹੁੰਦਾ ਕੋਈ ਚੜਤ ਸਿੰਘ, ਕੋਈ ਬਚਿੱਤਰ ਸਿੰਘ, ਇਹ ਸਾਲਾ ਤੇਜ਼ ਹੀ ਹੁੰਦਾ। ਹਾਂ, ਸ਼ੁਰੂ ਹੋ ਗਿਆ। ਤਰਨਵੀਰ ਸਿੰਘ ਤੰਨਾ ਹੀ ਪੁੱਜ ਗਏ ਨੇ, ਕਾਕਾ ਜੀ ਪੁੱਜ ਗਏ ਨੇ ਇੱਧਰ ਕੀਪਰ। ਕਾਕਾ ਜੀ, ਕਾਕਾ ਜੀ ਕੀਪਰ ਖੜੇ ਨੇ ਪਿੱਛੇ। ਤੁਹਾਡੀ ਸੀ ਕੀ ਚੱਕਰ ਹੋ ਗਿਆ ਏਡਾ ਅੱਜ, ਇੰਨਾ ਭਖਿਆ ਹੋਇਆ ਕਾਹਤੇ ਆ?
ਭਖਿਆ ਵਾ ਜਿਹੜਾ ਗੰਦ ਪਾਇਆ ਕੈਪਟਨ ਸਾਹਿਬ ਨੇ।
ਹਾਂ,
ਆ ਗਰਾਊਂਡ ਦਾ ਕਹਿ ਲਿਆ ਕਰਤਾ। ਹੁਣ ਦੋ ਮਹੀਨੇ ਦੋ ਮਹੀਨੇ ਲੀਕ ਨਹੀਂ ਹੋਣੀ ਵੀਰੇ।
ਅੱਛਾ ਗਰਾਊਂਡ ਪਰ, ਅੱਛਾ ਗਰਾਊਂਡ ਭਖੇ, ਗਰਾਊਂਡ ਪਰ ਹੋਇਆ ਤੂੰ ਜ਼ਿਆਦਾ ਇਹਦੇ ਪਰ।
ਹਾਂ, ਆਪਣੀ ਮੇਨ ਚੀਜ਼ ਨੂੰ ਸੰਭਾਲ ਕੇ ਰੱਖੋ।
ਹਾਂ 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 ਹਾਂ। ਦੂਜੀ ਸਵੇਰ ਹੋ ਚੁੱਕੀ ਹੈ, ਚਾਹ ਆਪਣੀ ਬਣ ਚੁੱਕੀ ਹੈ ਤੇ ਦੋ ਗਲਾਸਾਂ 'ਚ ਪੈ ਚੁੱਕੀ ਹੈ। ਤੇ ਦੂਜਾ ਬੰਦਾ ਕਿਹੜਾ ਮੇਰੇ ਨਾਲ ਦਿਖਾਉਂਦਾ ਤੁਹਾਨੂੰ, ਵੀਰ ਸਿੰਘ ਤੰਨਾ। ਤੇ ਰਾਤੀ ਅਸੀਂ ਫਿਰ ਥੋੜ੍ਹੀ ਬਹੁਤੀ ਪਾਰਟੀ ਸ਼ਾਲਟੀ ਕਰੀ, ਹੁਣ ਥੋੜ੍ਹੀ ਤੇ ਹੁਣ ਥੋੜ੍ਹੀ ਸਫਾਈ ਕਰੀ। ਵਾਲਾ ਚਾਹ ਵਾਲਾ ਬਾਹਰ ਬੈਠੇ, ਅੰਦਰ ਬੈਠਣਾ। ਅਖਬਾਰ ਵਾਲਾ ਸਾਜਰੇ ਦੇ ਦਿੰਦਾ ਅਖਬਾਰ, ਹੁਣ ਟਾਈਮ ਨਾਲ ਦੇ ਦਿੰਦਾ, ਸਾਜਰੇ ਸਾਜਰੇ ਸੁੱਟਿਆ ਪਿਆ ਹੁੰਦਾ ਹੁਣ ਉਹ ਉੱਥੇ ਮੂਹਰੇ ਨਾ, ਨਹੀਂ ਤਾਂ ਅੱਠ ਨੌ ਵਜੇ ਦਿੰਦਾ। ਇਹਨੂੰ ਤਾਂ ਖਬਰਾਂ ਪੁਰਾਣੀਆਂ ਹੋ ਜਾਂਦੀਆਂ ਤੀਆਂ ਜਿਹਨੂੰ ਦੇ ਕੇ ਜਾਂਦਾ ਤਾਂ ਉਹ। ਸਾਰਾ ਅਖਬਾਰ ਵੀ ਪੜ੍ਹ ਲਿਆ, ਸਾਰਾ ਕੁਝ ਹੋ ਗਿਆ। ਮਾਫ ਕਰਿਓ ਬਾਈ, ਇਹ ਬਲੌਗ ਦੀ ਕੋਈ ਕੜੀ ਨਾਲ ਕੜੀ ਕੁਛ ਨਹੀਂ ਜੁੜੀ ਹੈਗੀ, ਸਮਝ ਨਹੀਂ ਲੱਗੀ ਬਲੌਗ ਕਿੱਦਾਂ ਬਣਿਆ ਇਹ, ਕਿੱਦਾਂ ਨਹੀਂ। ਤੇ ਘਰ ਦੇ ਗਏ ਹੋਏ, ਅੱਜ ਆ ਜਾਣਾ ਉਹਨਾਂ ਨੇ। ਤੇ ਹੁਣ ਆਪਾਂ ਕੋਈ ਇੱਕ ਨਵਾਂ ਬਲੌਗ ਸ਼ੁਰੂ ਕਰਾਂਗੇ ਇਸ ਤੋਂ ਬਾਅਦ, ਉਹ ਵਧੀਆ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਹਜੂਰ ਸਾਹਿਬ ਦਾ ਹੁਣ ਇੱਕ ਮੈਨੂੰ ਪਿਆਰ ਕਰਨ ਵਾਲੇ ਦਾ ਮੈਸੇਜ ਆਇਆ, ਕਹਿੰਦਾ ਬਹੁਤ ਬਈ ਆਨੰਦ ਆਇਆ ਤੁਹਾਡੇ ਹਜੂਰ ਸਾਹਿਬ ਦੇ ਬਲੌਗ ਦੇਖ ਕੇ ਸਾਰੇ। ਵੀਡੀਓ ਕਾਲ ਪਰ ਗੱਲ ਹੋਈ, ਕਹਿੰਦਾ ਬਾਈ ਐਂ ਲੱਗਿਆ ਅਸੀਂ ਵੀ ਨਾਲੇ ਨਾਲ ਤੇ ਤੁਹਾਡੇ ਹਜੂਰ ਸਾਹਿਬ, ਬਸ ਜਿੱਦਾਂ ਜਿੱਦਾਂ ਤੁਸੀਂ ਜਾਈ ਗਏ ਅਸੀਂ ਵੀ ਨਾਲੇ ਨਾਲ ਤੇ ਤੁਹਾਡੇ। ਕਹਿੰਦਾ ਵੀਰ ਇੱਦਾਂ ਯਾਤਰਾ, ਕੋਈ ਧਾਰਮਿਕ ਯਾਤਰਾ ਕੋਈ ਮਹੀਨੇ ਇੱਕ ਦੋ ਮਹੀਨੇ ਬਾਅਦ ਕਰਦੇ ਰਹੇ, ਪਰ ਸਾਨੂੰ ਬਹੁਤ ਚੰਗਾ ਲੱਗਦਾ। ਮੈਂ ਕਿਹਾ ਮੈਨੂੰ ਤਾਂ ਆਪ ਚੰਗਾ ਲੱਗਦਾ ਵੀ ਅਸੀਂ ਜਦੋਂ ਗੁਰੂ ਘਰ ਜਾਂਦੇ ਹਾਂ ਬੜੀ ਸ਼ਰਧਾ ਦੇ ਨਾਲ ਅਤੇ ਜਾਈ ਜਾਂਦੇ ਅਤੇ ਆਈ ਜਾਂਦੇ ਹਾਂ, ਚੰਗਾ ਲੱਗਦਾ ਕੋਈ ਚੀਜ਼ ਕੋਈ ਐਕਸਪਲੋਰ ਕਰਨਾ। ਆਪਣੇ ਇੰਡੀਆ 'ਚ ਵੀ ਬਹੁਤ ਚੀਜ਼ਾਂ ਹੈਗੀਆਂ ਇਹ ਚੀਜ਼ਾਂ ਦਿਖਾਉਣੇ ਵਾਲੀਆਂ। ਅੱਛਾ ਮੈਂ ਸੌਰੀ, ਹੁਣ ਉੱਥੇ ਵੀ ਬਹੁਤ ਬੰਦੇ ਮਿਲੇ ਹਜੂਰ ਸਾਹਿਬ ਵੀ, ਜਿਨ੍ਹਾਂ ਨੇ ਪਿਆਰ ਸਤਿਕਾਰ ਬਹੁਤ ਦਿੱਤਾ। ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ, ਅਗਲਾ ਬਲੌਗ ਸ਼ੁਰੂ ਕਰਾਂਗੇ ਦਿਨ ਦਾ, ਅਤੇ ਫਿਰ ਕੜੀ ਨਾਲ ਕੜੀ ਜੋੜਾਂਗੇ। ਕੱਲ੍ਹ ਦਾ ਇੱਕ ਕੰਮ ਹੈਗਾ ਉਹ ਵੀ ਕਰਨੇ ਆ, ਕੁਛ ਘਰੇਲੂ ਕੰਮ ਵੀ ਕਰਨੇ ਪੈਂਦੇ ਵਿੱਚ। ਵੈਸੇ ਅੱਜ ਐਤਵਾਰ ਹੈ, ਤਿੰਨ ਚਾਰ ਦਿਨ ਤਾਂ ਹੋ ਗਏ, ਦੇਖ ਲਓ ਹੁਣ ਤਿੰਨ ਚਾਰ ਦਿਨ ਦੀ ਅਸੀਂ ਦੋ ਨੂੰ ਆ ਗਏ ਤੇ ਇੱਥੇ ਨਾ, ਦੋ ਆਪਾਂ ਤਿੰਨ ਨੂੰ ਆ ਗਏ, ਹਾਂ ਦੋ ਨੂੰ ਆ ਗਏ ਤੇ ਤਿੰਨ ਨੂੰ, ਹਾਂ ਤਿੰਨੇ ਹੋ ਗਈ ਤੀ, ਤਿੰਨ ਦੀ ਆ ਕੇ ਰੈਸਟ ਕੀਤੀ, ਚਾਰ ਨੂੰ ਲੰਘ ਤੇ ਉੱਧਰ ਚਾਰ ਤਰੀਕ ਨੂੰ ਲੰਘ ਗਏ ਤੇ ਅੰਮ੍ਰਿਤਸਰ, ਜਿਹੜੇ ਹੁਣ ਤੋਂ ਬਲੌਗ ਬਣਿਆ ਚਾਰ ਤਰੀਕ, ਪੰਜ ਨੂੰ ਫਿਰ ਵਾਪਸ ਆਏ ਆ। ਪੰਜ ਤੇ ਅੱਜ ਕਿੰਨੀ ਤਰੀਕ ਹੋ ਗਈ? ਤਰੀਕ ਦਾ ਵੀ ਨਹੀਂ ਪਤਾ ਅੱਜ ਕਿੰਨੀ ਯਾਰ ਮੈਨੂੰ ਤਾਂ। ਦਿਨ ਐਤਵਾਰ ਹੈ, ਜਨਵਰੀ ਮਹੀਨਾ ਅੱਜ। ਇਹ ਤਾਂ ਪਿਛਲੇ ਸਾਲ ਦਾ ਕਾਊਂਟਰ ਹੈ ਨਾ, ਇਸ ਸਾਲ ਦਾ ਹੀ ਹੈ। ਹਾਂ, ਚੌਵੀ ਦਾ ਹੀ। ਅੱਜ ਛੇ ਤਰੀਕ ਹੋ ਗਈ ਨਾ, ਅੱਜ ਸੱਤ ਤਰੀਕ ਹੋ ਗਈ, ਅੱਜ ਅੱਜ ਸੱਤ ਤਰੀਕ ਹੋ ਗਈ। ਉੱਦਣ ਦੇ ਤਿੰਨ ਕਿੰਨੇ ਦਿਨ ਦਾ ਬਲੌਗ ਹੈ ਇਹ? ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਦਿਨ ਦਾ ਇਕੱਠਾ ਬਲੌਗ ਬਣਿਆ ਇਹ। ਵਿੱਚ ਕਿਤੇ ਨਾ ਕਿਤੇ ਸਕਿੱਪ ਵੀ ਕਰਤਾ, ਚੱਲੀ ਜਾਂਦਾ। ਚਲੋ ਤਾਂ ਦੱਸਦਾ ਵੀ ਇਹ ਪੰਜ ਦਿਨ ਦਾ ਇਕੱਠਾ ਬਲੌਗ ਹੈ। ਅਤੇ ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਣੇ ਰੈਗੂਲਰ ਡੇਲੀ ਤੋਂ ਡੇਲੀ ਬਲੌਗ ਪਾਵਾਂਗੇ। ਅਤੇ ਅਖਬਾਰ ਸਾਰਾ ਪੜ੍ਹ ਲਿਆ, ਇੱਕ ਦੋ ਖਬਰਾਂ ਹੈਗੀਆਂ ਜਿਹੜੀਆਂ ਠੀਕ ਲੱਗੀਆਂ, ਬਾਕੀ ਤਾਂ ਫਿਰ ਲਟਰਮ ਸ਼ਟਰਮ ਹੀ ਹੈ। ਅਤੇ ਧੰਨਵਾਦ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ।